ਤੁਹਾਡੇ ਵੱਲੋਂ ਇੱਕ ਪੋਸਟ ਪੈਂਦੀ ਹੈ, ਭਾਜੀਆਂ ਮੋੜੀਆਂ ਜਾਣਗੀਆਂ। ਉਸ ਚੀਜ਼ ਨੂੰ ਲੈ ਕੇ ਤੁਹਾਡੇ ਵੀ ਵਰਕਰ ਆ ਜਾਂਦੇ ਆ, ਉਹਨਾਂ ਦੇ ਵਰਕਰ ਵੀ ਆ ਜਾਂਦੇ ਤੇ ਉੱਥੇ 3 ਕੁ ਵਜੇ ਦੇ ਕਰੀਬ ਬਹੁਤ ਤਗੜੀ ਜਿਹੜੀ ਲੜਾਈ ਹੋਈ ਆ।
ਜਿਹੜਾ ਨੇ ਸਟੇਟਸ ਦੀ ਗੱਲ ਕਰ ਰਹੇ ਹੋ, ਮੈਂ ਨਹੀਂ ਇਸ ਚੀਜ਼ ਤੋਂ ਪਿੱਛੇ ਹਟਦਾ ਕਿ ਮੈਂ ਨਹੀਂ ਪਾਇਆ, ਮੈਂ ਬਿਲਕੁਲ ਪਾਇਆ ਜੀ।
Zira ਤਾਂ ਕਹਿ ਰਿਹਾ ਕਿ ਮੈਨੂੰ ਅਰਸ਼ ਡਾਲਾ ਤੱਕ ਜਾਂ ਗੈਂਗਸਟਰਾਂ ਦੀਆਂ ਧਮਕੀਆਂ ਦਵਾ ਰਹੇ ਹੋ ਤੁਸੀਂ।
ਇਹਨੂੰ ਕਿਸੇ ਨੇ ਧਮਕੀ ਤੇ ਕੀ ਦੇਣੀ ਹੈਗੀ ਹੈ? ਇਹ ਤਾਂ ਸਾਰਿਆਂ ਦਾ ਪਿਓ ਬਣਿਆ ਬੈਠਾ ਗੁੰਡਾਗਰਦੀ 'ਚ।
ਉਹ ਕਹਿੰਦੇ ਕਿ ਸਾਨੂੰ ਡੀਐਸਪੀ ਨੇ ਕਿਹਾ ਕਿ ਤੁਸੀਂ ਘਰੇ ਬੈਠੋ, ਉੱਥੇ ਲੜਾਈ ਹੋ ਸਕਦੀ ਆ, ਬੱਸ 'ਚ ਬਿਠਾ ਕੇ ਲੈ ਕੇ ਜਾਵਾਂਗੇ। 11 ਵੱਜ ਗਏ, 12 ਵੱਜ ਗਏ, 2 ਵੱਜ ਗਏ, ਫਿਰ ਤੁਰਨਾ ਪਿਆ ਸਾਨੂੰ ਆਂਦੇ।
ਹਾਂ, ਮੈਂ ਉੱਥੇ ਸੀ, ਮੈਂ ਤੁਹਾਨੂੰ ਝੂਠ ਕਹਾਂ, ਮੈਂ ਉੱਥੇ ਸੀ। ਭਲਾ ਵੇਖੋ ਕਿ ਉਹਨਾਂ ਦੇ ਹੱਥ 'ਚ ਡੰਡੇ ਆ, ਅਸਲਾ ਵਾ, ਰਾਈਫਲ ਹੈ ਕਿ ਫਾਈਲਾਂ ਵਾ?
ਜਿਹੜੀ ਤਾੜ ਤਾੜ ਤਾਬੜਤੋੜ ਗੋਲੀਆਂ ਚੱਲੀਆਂ, ਉਹ ਕਿੱਥੋਂ ਚੱਲ ਰਹੀਆਂ?
ਉਹ ਤਾਂ ਪੁਲਿਸ ਨੇ ਆਪਦੇ ਬਚਾਅ ਲਈ ਕੀਤਾ ਵਾ ਜੀ।
ਉਹ ਤੁਹਾਡਾ ਨਾਂ ਆਉਂਦਾ Gurpreet Singh ਕਮਾਲਗੜ੍ਹ, ਤੁਸੀਂ ਹੋ ਜਿਨ੍ਹਾਂ ਤੇ ਇਹ ਇਲਜ਼ਾਮ ਲੱਗਦਾ ਕਿ ਤੁਸੀਂ ਸੱਟ ਮਾਰੀ ਹੈ। ਤੁਸੀਂ ਸੱਟ ਮਾਰੀ ਹੈ ਜੀ?
ਮੇਰੇ ਹੱਥ ਤਲਵਾਰ ਵਿਖਾਈ ਗਈ, ਮੇਰੇ ਹੱਥ ਮੁੱਠਾ ਵਿਖਾਇਆ ਗਿਆ ਵੀ ਰਫਲ ਦੇ ਮਾਰੇ ਜੀ, ਉਹਦੇ ਸੱਟ ਫੇਟ ਲੱਗੀ, ਖੂਨ ਵਗਿਆ, ਤੇ ਮੈਨੂੰ ਕੋਈ ਫੋਟੋ ਵਿਖਾਓ, ਮੈਨੂੰ ਸਾਬਤ ਕਰ ਦਵੇ, ਮੈਂ ਉਹ ਚੀਜ਼ ਦਾ ਦੇਣਦਾਰ ਹਾਂ ਜੀ।
ਟਰਾਲੀਆਂ ਦੇ ਵਿੱਚ ਇੱਟਾਂ ਰੋੜੇ ਭਰੇ ਹੋਏ ਸੀ। ਮੈਂ ਡੀਜੀਪੀ ਤੱਕ ਤਸਵੀਰਾਂ ਪਾਤੀਆਂ, ਡੀਐਸਪੀ ਆਖੇ ਨਹੀਂ ਲੱਗਿਆਗਾ। ਡੀਐਸਪੀ ਨੇ ਖੁਦ ਖੜ ਕੇ ਸਾਡੇ ਤੇ ਹਮਲਾ ਕਰਾਇਆ ਤੇ ਸਾਡੇ ਸੱਟਾਂ ਲਵਾ।
ਪਾਰਟੀ ਦਾ ਪਲਾਨ ਹੁੰਦਾ ਵੀ ਇਹਨਾਂ ਦੇ ਗਲ ਪੈਣਾ, ਅਸੀਂ ਦੋ ਬੰਦੇ ਕਦੋਂ ਵਿੱਚ ਹੁੰਦੇ ਜੀ? ਸਾਡੇ 50 ਬੰਦੇ ਵਿੱਚ ਹੋਣੇ ਤੇ ਅੱਗੇ ਕਿਵੇਂ ਆ ਜਾਂਦੀ?
ਦੁਕਾਨਾਂ ਦੇ ਉੱਤੇ ਰੋੜੇ ਜੋੜ ਲਏ, ਦੁਕਾਨਾਂ ਦੇ ਵਿੱਚ ਗੁੰਡੇ ਬੈਠ ਗਏ ਇਹਨਾਂ ਦੇ। 307 ਤੱਕ ਦੇ ਜਿਨ੍ਹਾਂ ਦੇ ਪਰਚੇ, ਉਹ ਸਪੈਸ਼ਲ ਉੱਥੇ ਬੁਲਾਏ ਗਏ ਨੇ ਸ਼ੰਕਰ ਕਟਾਰੀਆ ਜੀ ਵੱਲੋਂ ਕਿ ਇੱਥੇ ਗੁੰਡਾਗਰਦੀ ਕੀਤੀ ਜਾਣੀ, ਕਿ ਅੱਜ ਇਹਨਾਂ ਦੀਆਂ ਫਾਈਲਾਂ ਖੋਹ ਲੈਣੀਆਂ।
ਤੁਸੀਂ ਇਹ ਦੱਸੋ ਜੀ, ਸੁੱਖ ਦੀ ਰੋਟੀ ਖਾਣ ਡਏ ਆਪਾਂ, ਤੁਹਾਨੂੰ ਅੱਗੇ ਵੀ ਗੱਲ ਕਰਕੇ ਹਟੇ ਵੀ 30 40 ਕਿੱਲਿਆਂ ਦੇ ਮਾਲਕ, ਮੈਂ ਕੀ ਲੈਣਾ ਜੀ ਇਹ ਗੱਲਾਂ ਤੋਂ?
Gurpreet ਦੇ ਗੈਂਗਸਟਰਾਂ ਨਾਲ ਕੋਈ ਸੰਬੰਧ ਤਾਂ ਨਹੀਂ, ਜਿਹੜੀ ਚੀਜ਼ ਨਿਕਲ ਕੇ ਬਾਹਰ ਆ ਰਹੀ ਹੈ?
ਮਤਲਬ ਹੀ ਨਹੀਂ ਜੀ ਆਪ ਬਿਲਕੁਲ ਬਾਈ ਜੀ ਨਹੀਂ।
18 ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਵੱਲੋਂ ਸਰਪੰਚੀ ਦੇ ਕਾਗਜ਼ ਨਹੀਂ ਭਰੇ ਗਏ, ਇਹ ਉਹਦਾ ਬਦਲਾ ਸੀ ਵੀ ਤੁਸੀਂ ਆਪਦੇ ਨਾਮਜ਼ਦਗੀ ਭਰਾ ਕੇ ਆਪਦੇ ਸਰਪੰਚ ਬਣਾ ਰਹੇ ਸੀ। ਕੱਲ ਜਿਹੜੀ ਘਟਨਾ ਇੱਕ ਜੀਰੇ ਦੇ ਵਿੱਚ ਹੁੰਦੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਹੜਾ ਗੋਲੀ ਚੱਲੀ, ਡਾਂਗ ਸੋਟਾ ਚੱਲਿਆ, ਇੱਟਾਂ ਰੋੜੇ ਚੱਲੇ, ਘੰਟਾ ਘਰ ਦੇ ਵਿੱਚ ਜੋ ਖਲਾਰਾ ਪਿਆ, ਤੁਸੀਂ ਸਾਰੀਆਂ ਤਸਵੀਰਾਂ ਦੇਖੀਆਂ ਹੋਣਗੀਆਂ। ਪਰ ਉਸ ਦੇ ਵਿੱਚ ਉੱਥੋਂ ਦੇ MlA ਤੇ ਦੋਸ਼ ਲੱਗਦੇ ਨੇ ਕਿ ਇਹਨਾਂ ਦੇ ਵੱਲੋਂ ਗੁੰਡਾਗਰਦੀ ਕਰਵਾਈ ਗਈ ਹੈ। ਸਾਬਕਾ MlA ਕੁਲਬੀਰ ਯੀਰਾ ਨੇ ਇਹ ਜਿਹੜੇ ਆ ਇਲਜ਼ਾਮ ਲਾਏ ਨੇ। ਸ਼ੰਕਰ ਕਟਾਰੀਆ MlA ਜੀ ਦੇ ਪੁੱਤਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਉਹ ਵੀਰ ਵੀ ਮੌਜੂਦ ਹੈਗਾ ਜਿਹਦੇ ਤੇ ਇਲਜ਼ਾਮ ਲੱਗਦਾ ਹੈ ਕਿ ਇਹ Gurpreet ਨੇ ਮੇਰੇ ਸੱਟ ਮਾਰੀ ਹੈ। ਕਦੇ ਕਿਰਪਾਨ ਦੀ ਗੱਲ ਆਉਂਦੀ, ਕਦੇ ਮੁੱਠਾ ਮਾਰਨ ਦੀ ਜਿਹੜੀ ਗੱਲ ਆਉਂਦੀ ਹੈ। ਵੀਰ ਜੀ, ਤੁਹਾਡੇ ਵੱਲੋਂ ਇੱਕ ਪੋਸਟ ਪੈਂਦੀ ਹੈ ਕਿ ਜਿਹੜਾ ਭਾਜੀਆਂ ਮੋੜੀਆਂ ਜਾਣਗੀਆਂ, ਉਸ ਚੀਜ਼ ਨੂੰ ਲੈ ਕੇ ਤੁਹਾਡੇ ਵੀ ਵਰਕਰ ਆ ਜਾਂਦੇ ਆ, ਉਹਨਾਂ ਦੇ ਵਰਕਰ ਵੀ ਆ ਜਾਂਦੇ ਤੇ ਉੱਥੇ 3 ਕੁ ਵਜੇ ਦੇ ਕਰੀਬ ਬਹੁਤ ਤਗੜੀ ਜਿਹੜੀ ਲੜਾਈ ਹੋਈ ਆ। ਇਸ ਚੀਜ਼ ਦਾ ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਵੀ ਗੁੰਡਾਗਰਦੀ ਕਰਾ ਰਹੇ ਹੋ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਫਤਿਹ ਦੀ ਸਾਂਝ ਪਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਨੇ ਸਟੇਟਸ ਦੀ ਗੱਲ ਕਰ ਰਹੇ ਹੋ, ਮੈਂ ਨਹੀਂ ਇਸ ਚੀਜ਼ ਤੋਂ ਪਿੱਛੇ ਹਟਦਾ ਕਿ ਮੈਂ ਨਹੀਂ ਪਾਇਆ, ਮੈਂ ਬਿਲਕੁਲ ਪਾਇਆ ਜੀ।
ਜੀ। ਜੀ।
ਇਹ ਮੈਂ ਕੀ ਆਦਾ ਗੁੰਡਿਆਂ ਦੇ ਸਿਰ ਤੇ ਜਦੋਂ ਇਹ 2017 ਤੋਂ ਲੈ ਕੇ 2022 ਦੀ ਟਰਮ ਦੇ ਵਿੱਚ ਰਿਹਾ ਵਾ, ਇਹਨੂੰ ਇੱਕ ਗੁੰਡੇ ਦਾ ਅਵਾਰਡ ਦਿੱਤਾ ਗਿਆ ਜੀ।
ਜੀ।
ਕੱਚਰਪਨ ਵਾਲਾ ਕੇਸ, ਇਹਨੇ ਗੁੰਡਾਗਰਦੀ ਉਦੋਂ ਪੂਰੀ ਕੀਤੀ, ਉੱਥੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ।
ਉਸ ਤੋਂ ਬਾਅਦ ਪੰਚਾਇਤੀ ਚੋਣਾਂ ਦੇ ਵਿੱਚ ਇਹਨੇ ਗੁੰਡਾਗਰਦੀ ਕੀਤੀ, ਪੱਗਾਂ ਵੀ ਲੱਥੀਆਂ, ਲੋਕਾਂ ਨੇ ਦਰਖਾਸਤਾਂ ਵੀ ਦਿੱਤੀਆਂ, ਵੀਡੀਓਜ਼ ਵੀ ਤੁਹਾਨੂੰ ਪਤਾ ਚੱਲਦੀਆਂ ਰਹੀਆਂ, ਪਰ ਕੋਈ ਕਿਸੇ ਦਾ ਕੁਛ ਨਹੀਂ ਬਣਿਆ ਹੈਗਾ। ਹੁਣ ਸਾਡੇ ਇੱਥੇ ਬੱਗੀ ਪਤਨੀ ਪਿੰਡ ਹੈ ਜੀ, ਜਦੋਂ ਐਮਪੀ ਇਲੈਕਸ਼ਨ ਇਹਨੇ ਲੜਿਆ, ਹੁਣ 2 ਦਿਨਾਂ ਬਾਅਦ ਇਹਨੇ ਉੱਥੇ ਵੀ ਗੋਲੀ ਚਲਾਤੀ। ਮੈਂ ਕਿ ਇਹਨੇ ਗੁੰਡਾਗਰਦੀਆਂ ਦਾ ਸ਼ੁਰੂ ਤੋਂ ਹੀ ਇਹ ਰਿਹਾ ਵਾ। ਇਹ ਮੇਰੇ ਵਰਕਰਾਂ ਨੂੰ ਧਮਕਾਉਂਦਾ ਪਿਆ ਵਾ ਫੋਨ ਕਰ ਕਰਕੇ, ਕਦੀ ਕਿਤੋਂ ਫੋਨ ਕਰਾਂਦਾ, ਕਦੀ ਕਿਤੋਂ ਫੋਨ ਕਰਾਂਦਾ ਵਾ। ਉਹਨਾਂ ਨੂੰ ਕਹਿੰਦਾ ਜੇ ਤੁਸੀਂ ਕਾਗਜ਼ ਭਰਨ ਆਏ ਤੇ ਮੈਂ ਤੁਹਾਡਾ ਨੁਕਸਾਨ ਕਰ ਦੂੰਗਾ ਜਾਂ ਮੈਂ ਫਲਾਨਾ ਕੁਛ ਕਰੂੰਗਾ।
ਜੀ।
ਤੇ ਇਸ ਕਰਕੇ ਮੈਨੂੰ ਆਪਦੇ ਵਰਕਰਾਂ ਦੇ ਨਾਲ ਖੜੋਣ ਲਈ ਇਹ ਕਹਿਣਾ ਪਿਆ ਕਿ ਕੋਈ ਗੱਲ ਨਹੀਂ, ਤੁਸੀਂ ਤਗੜੇ ਹੋ ਜਾਓ। 2018 ਦੇ ਜਿਹਨੇ ਆਪਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਸੀ, ਆਪਾਂ ਐਤਕੀ ਇਹ ਭਾਜੀਆਂ ਲਾਹਣੀਆਂ ਵਾ, ਆਪਾਂ ਆਪਦੇ ਕਾਗਜ਼ ਭਰਨੇ ਹੀ ਭਰਨੇ ਆ।
ਜੀ।
ਬਸ ਉਹਦਾ ਇਹ ਮਕਸਦ ਸੀ, ਕੋਈ ਹੋਰ ਮਕਸਦ ਨਹੀਂ ਸੀ।
ਅੱਛਾ, ਜਿਹੜੀ ਤੁਸੀਂ ਕੱਚਰ ਭੰਨ ਵਾਲੀ ਜਾਂ ਹੋਰ ਗੱਲਾਂ ਕੀਤੀਆਂ, ਕੀ ਤੁਸੀਂ ਉਹਦਾ ਬਦਲਾ ਲੈਣ ਦੀ ਗੱਲ ਕੀਤੀ ਜਾਂ 18 ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਵੱਲੋਂ ਸਰਪੰਚੀ ਦੇ ਕਾਗਜ਼ ਨਹੀਂ ਭਰੇ ਗਏ, ਇਹ ਉਹਦਾ ਬਦਲਾ ਸੀ ਵੀ ਤੁਸੀਂ ਆਪਦੇ ਨਾਮਜ਼ਦਗੀ ਭਰਾ ਕੇ ਆਪਦੇ ਸਰਪੰਚ ਬਣਾ ਰਹੇ ਸੀ ਪਿੰਡਾਂ ਦੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਇਹ ਗੱਲ ਹੈਗੀ ਸੀ। ਇਹ ਸਾਡੇ ਬੰਦੇ ਸੀ ਕਿਹੜੇ, ਸਾਡੇ ਵਰਕਰ ਸੀ, ਇਹਨਾਂ ਨੂੰ ਘਰੋਂ ਨਹੀਂ ਨਿਕਲਣ ਦੇ ਰਿਹਾ ਸੀ। ਉਹਨਾਂ ਨੂੰ ਧਮਕੀਆਂ ਕੀ ਐਵੇਂ ਦੀਆਂ ਦਿੰਦਿਆਂ ਪਿਆ ਸੀ ਕਿ ਤੁਹਾਡੇ ਬੱਚੇ ਫਲਾਣੇ ਸਕੂਲ 'ਚ ਜਾਂਦੇ ਆ ਤੇ ਦੇਖ ਲਓ, ਜੇ ਤੁਸੀਂ ਕਾਗਜ਼ ਭਰਨਗੇ ਤਾਂ ਹਿਸਾਬ ਲਾ ਲਿਆ ਜੀ।
ਕੁਲਬੀਰ ਯੀਰਾ ਧਮਕੀ ਦਿੰਦਾ ਜਾਂ ਉਹਨਾਂ ਦੇ ਵਰਕਰ?
ਇਹਨਾਂ ਦੇ ਵਰਕਰ ਜੀ। ਮੈਂ ਕੀ ਕਹਿੰਦਾ, ਸ਼ਹਿਰ ਦੇ ਹੁੰਦੇ ਆ ਉਹ, ਕੋਈ ਅਨਨੋਨ ਨੰਬਰ ਆਉਂਦੇ ਆ, ਮੈਨੂੰ ਵੀ ਆਏ ਆ, ਮੈਂ ਅੱਗੇ ਵੀ ਦੱਸਿਆ ਵਾ। ਉਸ ਤੋਂ ਬਾਅਦ ਦੂਸਰੀ ਗੱਲ ਇਹ ਹੈਗੀ, ਸਾਡੇ ਕੜੇ ਕੱਲ ਦੀ ਗੱਲ ਹੈ ਨਾ, ਕੱਲ ਦੇਖੋ ਜੀ ਇੱਥੇ ਜੋ ਹੋਇਆ, ਉਸ ਤੋਂ ਬਾਅਦ ਸਾਡਾ ਬੰਦਾ ਇੱਥੇ ਅੱਜ ਕਾਗਜ਼ ਭਰਨ ਆਇਆ ਸੀ ਕੱਲ, ਤੇ ਉਸ ਤੋਂ ਬਾਅਦ ਉਹ ਬੰਦੇ ਨੂੰ ਫੋਨ ਆਂਦਾ ਕਿ ਹੁਣ ਕਾਗਜ਼ ਤਾਂ ਤੂੰ ਕਾਕਾ ਭਰ ਲਈ।
ਹਾਂ।
ਆਣਾ ਤਾਂ ਪਿੰਡ ਹੀ ਹੈ ਨਾ। ਤੇ ਇਹਦੀ ਗੱਲ ਤਾਂ ਤੁਸੀਂ ਐਂ ਕਰੋ, ਐਸਐਚਓ ਸਾਹਿਬ ਨੂੰ ਮੈਂ ਤੁਹਾਨੂੰ ਫੋਨ ਨੰਬਰ ਦਿੰਦਾ, ਤੁਸੀਂ ਐਸਐਚਓ ਸਾਹਿਬ ਨੂੰ ਫੋਨ ਲਾਓ ਕਿ ਜਾਂ ਕਟਾਰੀਆ ਸਾਹਿਬ ਤੇ ਐਸਐਚਓ ਸਾਹਿਬ। ਉਹ ਬੰਦਾ ਕਹਿੰਦਾ ਮੈਂ ਇਕੱਲੇ ਨੇ ਘਰੇ ਨਹੀਂ ਜਾਣਾ ਜੀ, ਉਹ ਅਸੀਂ ਜਾ ਕੇ ਉਹਨੂੰ ਘਰੇ ਛੱਡ ਕੇ ਆਏ ਆ। ਲੌਂਗੋ ਦਾ ਪਿੰਡ ਆ, ਰਾਮ ਮੁੰਡਾ ਸਾਡੇ ਨਾਲ ਰਹਿੰਦਾ।
ਇਹ ਕੁਲਬੀਰ ਜੀਰੇ ਨੇ ਧਮਕੀ ਦਿੱਤੀ ਹੈ?
ਉਹਨਾਂ ਦੇ ਵਰਕਰ, ਜਿਹੜੇ ਵਰਕਰ ਹੈ ਕਿ ਤੂੰ ਕਾਗਜ਼
ਕੁਲਬੀਰ ਯੀਰਾ ਤਾਂ ਕਹਿ ਰਿਹਾ ਕਿ ਮੈਨੂੰ ਅਰਸ਼ ਡਾਲਾ ਤੱਕ ਜਾਂ ਗੈਂਗਸਟਰਾਂ ਦੀਆਂ ਧਮਕੀਆਂ ਦਵਾ ਰਹੇ ਹੋ ਤੁਸੀਂ, ਜਾਂ ਇਦਾਂ ਦੀਆਂ ਗੱਲਾਂ ਵੀ ਆ ਰਹੀਆਂ।
ਬਾਈ ਜੀ, ਪਹਿਲੀ ਗੱਲ ਤਾਂ ਹੈਗੀ, ਇਹਨੂੰ ਕਿਸੇ ਨੇ ਧਮਕੀ ਕੀ ਦੇਣੀ ਹੈਗੀ ਹੈ? ਇਹ ਤਾਂ ਸਾਰਿਆਂ ਦਾ ਪਿਓ ਬਣਿਆ ਬੈਠਾ ਗੁੰਡਾਗਰਦੀ 'ਚ।
ਅੱਛਾ।
ਇਹਨਾਂ ਨੇ ਮੈਂ ਕੀ ਐਡੇ ਕੁ, ਮੈਂ ਕੀ ਤੁਹਾਨੂੰ ਮੈਂ ਕੀ ਦੱਸਾਂ ਹੈਗਾ। ਹੁਣ ਵੇਖੋ ਜੀ, ਆਹ ਕਿਹੜੇ ਆਪਾਂ ਕਾਗਜ਼ ਭਰਨੇ ਸੀ, ਠੀਕ ਹੈ ਜੀ। ਜੇ ਇਹਨੇ ਕਾਗਜ਼ ਭਰਨੇ ਸੀ, ਤੁਸੀਂ, ਮੈਂ ਨਹੀਂ ਕਹਿੰਦਾ ਪਿਆ, ਇਹ ਇਹਨੇ ਹੀ ਸਬੂਤ ਦਿੱਤੇ, ਮੇਰੇ ਕੋਲ ਨਹੀਂ। ਤੁਸੀਂ ਇਹਦਾ ਕੁਲਬੀਰ ਜੀਰੇ ਦਾ ਪੇਜ ਖੋਲ੍ਹ ਲਓ, ਸਾਰੇ ਨੇ ਉੱਥੇ ਲਾਈਵ ਹੋਇਆ, ਸਾਰੀ ਤੁਸੀਂ ਲਾਈਵ ਚੱਕ ਲਓ ਕਿ ਕਿਸੇ ਦੇ ਬੰਦੇ ਦੇ ਹੱਥ 'ਚ ਫਾਈਲਾਂ ਹੈਗੀਆਂ, ਉਹਦੇ ਹੱਥ 'ਚ ਨੰਗੀਆਂ ਕਿਰਪਾਨਾਂ, ਬੇਸ ਬੈਟ, ਡਾਂਗਾਂ, ਮੈਂ ਕੀ ਅਸਲਾ, ਮੈਂ ਕੀ, ਕੀ ਨਾਮ ਉਹਨੂੰ ਕਹਿੰਦੇ ਆ, ਰਫਲਾਂ, ਇਹ ਸਾਰਾ ਕੁਛ ਹੈ। ਜਿਹੜਾ ਬੰਦਾ ਕਾਗਜ਼ ਭਰਨ ਆਉਂਦਾ ਵਾ, ਉਹਦੇ ਹੱਥ 'ਚ ਫਾਈਲਾਂ ਹੁੰਦੀਆਂ ਵਾ, ਇਹ ਡਾਂਗ ਸੋਟੇ ਨਹੀਂ ਹੁੰਦੇ। ਇਹਨਾਂ ਮੈਂ ਕੀ ਸ਼ੁਰੂ ਤੋਂ ਇੱਕੋ ਹੀ ਮਕਸਦ ਆ ਕਿ ਜਿਵੇਂ ਮਰਜ਼ੀ ਜੋ ਮਰਜ਼ੀ ਕਰਨਾ ਪਵੇ, ਮੇਰਾ ਨਾਮ ਜਿਹੜਾ ਹੈਗਾ ਵਾ ਉਹ ਪਬਲਿਸਿਟੀ ਦੇ ਵਿੱਚ ਰਵੇ, ਮੇਰਾ ਨਾਮ ਕਿਹੜਾ ਅਖਬਾਰਾਂ ਦੇ ਵਿੱਚ ਚੱਲਦਾ ਰਵੇ, ਮੇਰਾ ਅਖਬਾਰ ਟੀਵੀਆਂ ਦੇ ਵਿੱਚ ਮੇਰਾ ਨਾਮ ਚੱਲਦਾ ਰਹੇ। ਇਹਦਾ ਸਿਰਫ ਇੱਕੋ ਮਕਸਦ ਹੈ ਕਿ ਮੇਰਾ ਨਾਮ ਚਮਕਣਾ ਚਾਹੀਦਾ।
ਉਹ ਕਹਿੰਦੇ ਕਿ ਸਾਨੂੰ ਡੀਐਸਪੀ ਨੇ ਕਿਹਾ ਕਿ ਤੁਸੀਂ ਘਰੇ ਬੈਠੋ, ਉੱਥੇ ਲੜਾਈ ਹੋ ਸਕਦੀ ਆ, ਬੱਸ 'ਚ ਬਿਠਾ ਕੇ ਲੈ ਕੇ ਜਾਵਾਂਗੇ। 11 ਵੱਜ ਗਏ, 12 ਵੱਜ ਗਏ, 2 ਵੱਜ ਗਏ, ਫਿਰ ਤੁਰਨਾ ਪਿਆ ਸਾਨੂੰ ਆਂਹਦੇ।
ਬਿਲਕੁਲ ਝੂਠ ਬੋਲ ਰਿਹਾ ਜੀ ਇਹ।
ਜੇ ਮਤਲਬ ਕਿ ਡਿਪਟੀ ਸਾਹਿਬ ਨੇ ਮੈਂ ਕਿ ਇਹਨਾਂ ਨੂੰ ਇਹ ਪੁੱਛੋ ਕਿ ਜਦੋਂ ਇਹ ਆਏ ਆ, ਇਹਨਾਂ ਨੂੰ SHO ਸਾਹਿਬ ਲੈਣ ਗਏ ਆ, ਕਦੋਂ ਬੱਸ ਦੀ ਗੱਲ ਕੀਤੀ ਆ, ਇਹ ਕਹਿੰਦਾ ਵਾ, ਤੁਹਾਡੇ ਸਾਹਮਣੇ ਨੇ ਵੀਡੀਓ ਵੀ ਕਹੀਆਂ ਵਾ ਕਿ ਹੋਰ ਕੋਈ ਨਾ ਜਾਵੇ ਨਾ ਜਾਵੇ ਹੈਗਾ ਤੇ ਮੈਂ ਤਾਂ ਇਕੱਲਾ ਜਾਊਂਗਾ ਹੀ ਜਾਊਂਗਾ, ਫਲਾਨਾ ਵਾ, ਢਿਮਕਾ ਵਾ। ਇੱਕ ਸਿਰਫ ਇਹ ਆ ਕਿ ਮੈਨੂੰ ਮੇਰਾ ਨਾਮ ਚਮਕਣਾ ਚਾਹੀਦਾ। ਜੇ ਇਹਨੂੰ ਹੈਗਾ ਸੀ ਕਿ ਉੱਥੇ ਲੜਾਈ ਹੋਣ ਦਾ ਡਰ ਹੈ ਜਾਂ ਕੁਝ ਵੀ ਹੈ, ਤੇ ਇਹ ਮੈਂ ਕੀ ਆਦਾ ਉੱਥੇ ਆਂਦਾ, ਮੈਂ ਕਿ ਆਦੇ ਵਰਕਰਾਂ ਨੂੰ ਨਾਲ ਲੈ ਕੇ ਆਇਆ ਵਾ, ਸਾਰਾ ਕੁਝ ਹੋਇਆ, ਮੈਂ ਕਿ ਗੁੰਡਾਗਰਦੀ ਤਾਂ ਇਹਨੇ ਕੀਤੀ ਹੈ, ਅਸੀਂ ਥੋੜਾ ਕੀਤੀ ਹੈ।
ਉਹ ਕਹਿੰਦਾ ਕਿ ਇਹਨਾਂ ਕੋਲ ਟਰਾਲੀਆਂ ਦੇ ਵਿੱਚ ਇੱਟਾਂ ਰੋੜੇ ਭਰੇ ਹੋਏ ਸੀ, ਮੈਂ ਡੀਜੀਪੀ ਤੱਕ ਤਸਵੀਰਾਂ ਪਾਤੀਆਂ, ਡੀਐਸਪੀ ਆਖੇ ਨਹੀਂ ਲੱਗਿਆਗਾ, ਡੀਐਸਪੀ ਨੇ ਖੁਦ ਖੜ ਕੇ ਸਾਡੇ ਤੇ ਹਮਲਾ ਕਰਾਇਆ ਤੇ ਸਾਡੇ ਸੱਟਾਂ ਲਵਾਤੀਆਂ।
ਤੁਸੀਂ ਆਪ ਵੇਖ ਸਕਦੇ ਹੋ ਕਿ ਕਿਹੜਾ ਟਰੈਕਟਰ ਵਾਲਾ ਬੰਦਾ ਜਾਂਦਾ ਵਾ, ਠੀਕ ਹੈ ਜੀ। ਤੁਹਾਨੂੰ ਵੀ ਪਤਾ Zira ਸ਼ਹਿਰ ਕਿੱਡਾ ਕੁ ਹੈਗਾ ਵਾ। ਮੈਂ ਕਿ ਕਿਹੜੇ ਆਵਾਜਾਈ ਉਹ ਤਾਂ ਚੱਲਣੀ ਚੱਲਣੀ ਹੈ, ਉਹ ਤਾਂ ਨਹੀਂ ਰੁਕਣੀ ਹੈਗੀ। ਉਹ ਆਦਾ ਲੰਘਦਾ ਪਿਆ ਸੀ, ਇਹਨੇ ਉਹਨਾਂ ਤੇ ਹਮਲਾ ਕੀਤਾ, ਉਹਨੇ ਆਦਾ ਮੈਂ ਕਿ ਬਚਾ ਲਈ, ਇਹਨਾਂ ਦੇ ਵੱਟੇ ਚਲਾਤੇ।
ਉਹ ਵੱਟੇ ਆਏ ਕਿੱਥੋਂ ਟਰਾਲੀ 'ਚ? ਪ੍ਰੀ ਪਲੈਨਿੰਗ ਸੀ ਜਾਂ ਫਿਰ ਕੁਝ ਹੋਰ?
ਨਾ, ਨਾ, ਕੋਈ ਪ੍ਰੀ ਪਲੈਨਿੰਗ ਨਹੀਂ ਸੀ। ਅਸੀਂ ਵੀ ਉਹਨੂੰ ਪੁੱਛਿਆ ਵਾ ਕਿ ਬਾਈ ਜੀ ਇਹ ਕੀ, ਕਹਿੰਦਾ ਬਾਈ ਜੀ ਮੇਰੇ ਕੋਠੀ ਦਾ ਘਰੇ ਕੰਮ ਚੱਲਦਾ ਪਿਆ ਵਾ, ਮੈਂ ਤਾਂ ਗਟਕਾ ਲੈਣ ਆਇਆ ਵਾਂ, ਗਟਕਾ ਲੈ ਕੇ। ਨਾਲੇ ਉਹ ਟਰੈਕਟਰ ਟਰਾਲੀ ਪਹਿਲਾਂ ਸਾਈਡ ਤੇ ਲੱਗਾ ਹੋਇਆ ਸੀ, ਜੋ ਸਾਨੂੰ ਪਤਾ ਲੱਗਾ ਵਾ। ਜਦੋਂ ਉੱਥੋਂ ਮੱਕੀ ਜਾਂਦੇ ਪਏ ਸੀ, ਉਹਨਾਂ ਨੇ ਪਹਿਲਾਂ ਟ੍ਰੈਫਿਕ ਰੋਕਤਾ, ਉਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਇੱਥੇ ਹਮਲੇ ਹੋਣ ਲੱਗ ਪਏ ਜਾਂ ਲੜਾਈ ਹੋਣ ਦੇ ਚਾਂਸ, ਉਹਨੂੰ ਫਟਾਫਟ ਕੱਢਣ ਦੀ ਕੋਸ਼ਿਸ਼ ਕੀਤੀ। ਉਹ ਆਦਾ ਰਸਤੇ 'ਚ ਜਾਂਦਾ ਪਿਆ ਸੀ ਤੇ ਇਹਨਾਂ ਨੇ ਉਹਨਾਂ ਤੇ ਹਮਲਾ ਕਰਤਾ।
ਉਹ ਆਮ ਬੰਦਾ ਵੀ ਨਹੀਂ ਸਰ, ਡਿਸਟ੍ਰਿਕਟ ਲੈਵਲ ਦਾ ਅਹੁਦੇਦਾਰ ਵੀ ਸੀ।
ਬਿਲਕੁਲ, ਸਾਡਾ ਅਹੁਦੇਦਾਰ ਹੈ ਜੀ ਬੰਦਾ।
ਪਰ ਉਸ ਚੀਜ਼ ਨੂੰ ਲੈ ਕੇ ਸ਼ਾਇਦ ਇਹ ਵਿਵਾਦ ਬਣ ਗਿਆ ਕਿ ਉਹ ਤੁਸੀਂ ਪ੍ਰੀ ਪਲੈਨਿੰਗ ਟਰਾਲੀ ਲੈ ਕੇ ਆਏ।
ਨਹੀਂ ਜੀ, ਉਹ ਅਸੀਂ ਤਾਂ ਇਹ ਗੱਲ ਕਹਿੰਦੇ ਪਏ ਹੈਗੇ ਆ ਕਿ ਇਹਨੂੰ ਪਤਾ ਸੀ ਸਾਡਾ ਵਰਕਰ ਹੈ, ਠੀਕ ਹੈ ਜੀ। ਉਹ ਆਦਾ ਮੈਂ ਕੀ ਕੰਮ ਕਰਦਾ ਪਿਆ ਵਾ, ਆਦਾ ਲੈਣ ਆਇਆ ਵਾ, ਉਹ ਲੈ ਕੇ ਚੱਲਾ ਵਾ। ਇਹਨੂੰ ਇਹ ਸੀ ਕਿ ਸਾਡੇ ਉੱਤੇ ਕਿਤੇ ਟਰੈਕਟਰ ਟਰਾਲੀ ਨਾ ਕਿਤੇ ਚੜਾਉਣ ਲੱਗਿਆ ਹੋਵੇ ਜਾਂ ਕੋਈ ਉਵੇਂ ਦੀ ਗੱਲ, ਉਹ ਆਦੇ ਦਿਮਾਗ ਨਾਲ ਉਹਨਾਂ ਨੇ ਸੋਚਣਾ ਹੈਗਾ, ਚੱਕ ਕੇ ਉਹਦੇ ਤੇ ਹਮਲਾ ਕਰਤਾ। ਉਹ ਬੰਦਾ ਵੀ ਹਸਪਤਾਲ ਦਾਖਲ ਪਿਆ ਜੀ।
ਕਹਿੰਦੇ ਕਿ ਇਹਨਾਂ ਨੇ ਪਹਿਲਾਂ ਉੱਥੇ ਦੁਕਾਨਾਂ ਦੇ ਉੱਤੇ ਰੋੜੇ ਜੋੜ ਲਏ, ਦੁਕਾਨਾਂ ਦੇ ਵਿੱਚ ਗੁੰਡੇ ਬੈਠ ਗਏ ਇਹਨਾਂ ਦੇ, 307 ਤੱਕ ਦੇ ਜਿਨ੍ਹਾਂ ਦੇ ਪਰਚੇ ਉਹ ਸਪੈਸ਼ਲ ਉੱਥੇ ਬੁਲਾਏ ਗਏ ਨੇ ਸ਼ੰਕਰ ਕਟਾਰੀਆ ਜੀ ਵੱਲੋਂ ਕਿ ਇੱਥੇ ਗੁੰਡਾਗਰਦੀ ਕੀਤੀ ਜਾਣੀ, ਕਿ ਅੱਜ ਇਹਨਾਂ ਦੀਆਂ ਫਾਈਲਾਂ ਖੋਹ ਲੈਣੀਆਂ।
ਨਹੀਂ, ਫਾਈਲਾਂ ਹੱਥ 'ਚ ਵਿਖਾਓ, ਖੋਹਣ ਤਾਂ ਬੜੀ ਦੂਰ ਦੀ ਗੱਲ। ਤੁਸੀਂ ਪਹਿਲਾਂ ਫਾਈਲਾਂ ਤਾਂ ਵੇਖੋ ਉਹਨਾਂ ਦੇ ਹੱਥ 'ਚ ਹੈਗੀਆਂ, ਖੋਹਣ ਤਾਂ ਬੜੀ ਦੂਰ ਦੀ ਗੱਲ ਹੈ। ਪਹਿਲਾਂ ਵੇਖੋ ਕਿ ਉਹਨਾਂ ਦੇ ਹੱਥ 'ਚ ਡੰਡੇ ਆ, ਅਸਲਾ ਵਾ, ਰਾਈਫਲ ਹੈ ਕਿ ਫਾਈਲਾਂ ਵਾ।
ਜਿਹੜੀ ਤਾੜ ਤਾੜ ਤਾਬੜਤੋੜ ਗੋਲੀਆਂ ਚੱਲੀਆਂ, ਉਹ ਕਿੱਥੋਂ ਚੱਲ ਰਹੀਆਂ ਸੀ?
ਉਹ ਤਾਂ ਪੁਲਿਸ ਨੇ ਆਦੇ ਬਚਾਅ ਲਈ ਕੀਤਾ ਵਾ ਜੀ। ਜਦੋਂ ਇਹ ਹਟੇ ਨਹੀਂ ਹੈਗੇ, ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈਗੀ, ਪੁਲਿਸ ਨੇ ਆਦੇ ਬਚਾਅ ਲਈ ਕੀਤਾ ਵਾ ਜੀ। ਸਾਡੀ ਕਿਹੜੀ ਐ ਵਾ ਫਾਈਲਾਂ ਵਾ, ਸਾਡੇ ਕਿਹੜੇ ਬੰਦੇ ਲਾਈਨਾਂ 'ਚ ਲੱਗੇ ਹੋਏ ਆ, ਆਦੀ ਮੱਕੀ ਨੋਮੀਨੇਸ਼ਨ ਕਰ ਰਹੇ ਆ। ਤੁਸੀਂ ਸ਼ਾਇਦ ਦੇਖਿਆ ਹੋਣਾ, ਮੈਂ ਥੋੜੀ ਦੇਰ ਪਹਿਲਾਂ ਵੀ ਪਾਇਆ ਸੀ ਕਿ ਸਾਡੇ ਬੰਦੇ ਆ ਜਿਹੜੇ ਸਾਰੇ ਆ ਮੈਂ ਕਿ ਓਪਨਲੀ ਕਿਹੜਾ ਨੋਮੀਨੇਸ਼ਨ ਚੱਲ ਰਹੀ ਹੈਗੀ ਆ, ਸ਼ਾਂਤਮਈ ਨਾਲ ਚੱਲ ਰਹੀ ਹੈ। ਇਹਨੇ ਆਣ ਕੇ ਉੱਥੇ ਮਾਹੌਲ ਖਰਾਬ ਕਰਨਾ ਸੀ ਤੇ ਬਸ ਇੱਕ ਮਾਹੌਲ ਖਰਾਬ ਕਰਕੇ ਆਦੇ ਆਪ ਨੂੰ ਸੁਰਖੀਆਂ 'ਚ ਲੈ ਕੇ ਆਣਾ ਸੀ।
ਉਹ ਕਹਿੰਦੇ ਕਿ ਸ਼ਾਇਦ ਤੁਸੀਂ ਆਪਦੇ ਸਰਪੰਚ ਬਣਾ ਰਹੇ ਹੋ, ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਮਾਹੌਲ ਖਰਾਬ ਕਰ ਰਿਹਾ। ਤੁਹਾਡੀ ਸਰਕਾਰ ਦੇ ਹੁੰਦਿਆਂ ਵੀ ਕੁਲਬੀਰ ਯੀਰਾ ਆਪਦੀ ਮਤਲਬ ਕਿ ਦਹਿਸ਼ਤ ਦਿਖਾ ਰਿਹਾ ਇਸ ਏਰੀਏ?
ਬਿਲਕੁਲ ਵਿਖਾ ਰਿਹਾ ਜੀ। ਉਹ ਆਦੇ ਵਰਕਰਾਂ ਨੂੰ ਕਹਿ ਰਿਹਾ ਵਾ ਕਿ ਤੁਸੀਂ ਪਰਵਾਹ ਨਾ ਕਰੋ ਹੈਗਾ, ਮੈਂ ਫਲਾਣੇ ਦਾ ਫੋਨ ਕਰਾ ਦੂੰਗਾ, ਮੈਂ ਢਿਮਕੇ ਦਾ ਫੋਨ ਕਰਾ ਦੂੰਗਾ। ਉਹ ਸਾਡੇ ਵਰਕਰਾਂ ਨੂੰ ਫੋਨ ਜਾਣ ਲੱਗ ਪਏ। ਉਹ ਸਾਡੇ ਵਰਕਰ ਬਾਈ ਜੀ, ਹਰੇਕ ਦਾ ਮੈਂ ਕੀ ਪਰਿਵਾਰ ਹੈ, ਹਰੇਕ ਦੇ ਮੈਂ ਕੀ ਜਾਨੀ ਮਾਨੀ, ਅਗਲੇ ਨੂੰ ਹੁੰਦਾ ਸਾਡਾ ਨੁਕਸਾਨ ਨਾ ਹੋ ਜੇ, ਹਰੇਕ ਨੇ ਆਦਾ ਬਚਾਅ ਕਰਨਾ ਵਾ। ਫਿਰ ਅਸੀਂ ਉਹਨਾਂ ਨੂੰ ਹੌਸਲਾ ਦਿੱਤਾ, ਕੋਈ ਉਵੇਂ ਦੀ ਗੱਲ ਨਹੀਂ ਹੈਗੀ, ਆਪਾਂ ਪਾਰਟੀ ਦੇ ਨਾਲ ਖੜੇ ਆ, ਤੁਸੀਂ ਕਾਗਜ਼ ਭਰੋ, ਅਸੀਂ ਤੁਹਾਡੇ ਨਾਲ। ਫਿਰ ਇਹ ਕਹਿੰਦਾ ਪਿਆ ਵਾ ਕਿ ਸਾਨੂੰ ਤਾਂ ਇਹ ਸੀ ਕਿ ਕਿਤੇ ਇਹ ਨਾ ਸਾਡੀਆਂ ਫਾਈਲਾਂ ਲੈ ਕੇ ਭੱਜ ਜੇ।
ਅੱਛਾ, ਤੁਹਾਨੂੰ ਇਹ ਵੀ ਡਰ ਸੀਗਾ?
ਹਾਂ। ਹੋਰ ਕੀ ਜੀ, ਇਹਨਾਂ ਨੂੰ ਕੀ 5 ਸਾਲ ਇਹਨੇ ਪੂਰਾ ਗੁੰਡਾਗਰਦੀ ਕੀਤੀ ਹੈ। ਤੁਹਾਨੂੰ ਸ਼ਾਇਦ ਯਾਦ ਨਹੀਂ ਹੋਣਾ, ਪਿਛਲੀ ਪੰਚਾਇਤੀ ਚੋਣਾਂ ਦੇ ਵਿੱਚ ਇਹਨੇ ਜਦੋਂ ਗੁੰਡਾਗਰਦੀ ਕੀਤੀ ਤੇ ਸੁਖਬੀਰ ਬਾਦਲ ਜੀ ਆਂਦੇ ਪਏ ਤੇ ਉੱਥੋਂ ਵੀ ਇਹਨੇ ਮਾਹੌਲ ਖਰਾਬ ਕਰ ਦਿੱਤਾ। ਸੁਖਬੀਰ ਬਾਦਲ ਜੀ ਨੂੰ ਪ੍ਰਸ਼ਾਸਨ ਨੇ ਕਿਹਾ ਕਿ ਉੱਥੇ ਮਾਹੌਲ ਖਰਾਬ ਹੈ, ਉਹਨਾਂ ਨੂੰ ਵੀ ਵਾਪਸ ਹੋਣਾ ਪਿਆ ਜੀ।
Zira ਚਰਚਾ 'ਚ ਰਹਿੰਦਾ, ਪੰਚਾਇਤੀ ਚੋਣਾਂ ਹੋਣ, MlA ਦਾ ਇਲੈਕਸ਼ਨ ਹੋਵੇ, ਐਮਪੀ ਦਾ ਇਲੈਕਸ਼ਨ ਹੋਵੇ, ਕਹਿੰਦੇ ਕਿ ਇੱਥੇ ਡਾਂਗ ਖੜਕਦੀ ਖੜਕਦੀ ਹੈ।
ਜੀ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ, ਅਸੀਂ ਤਾਂ ਸ਼ਾਂਤਮਈ ਨਾਲ ਨੋਮੀਨੇਸ਼ਨ ਕਰ ਰਹੇ ਸੀ, ਪਰ ਕਿਹੜੀ ਤੁਹਾਨੂੰ ਗੱਲ ਦੱਸੀ ਹੈ ਕਿ ਉੱਥੋਂ ਆਦਾ ਕਾਫਲਾ ਲੈ ਕੇ ਆਇਆ ਵਾ, ਇਹਨੇ ਆਂਦੇ ਨਾਲ ਫਾਇਰਿੰਗ ਸ਼ੁਰੂ ਕਰਤੀ ਹੈ ਨਾਲ ਬੇਸ।
ਕੀ ਇਹ ਤਲਵਾਰਾਂ ਦੋ ਸੀ, ਇੱਕ ਕਟਾਰੀਆ ਪਰਿਵਾਰ, ਇੱਕ Zira ਪਰਿਵਾਰ, ਕੁਲਵੀਰ ਜੀਰੇ ਕੇ, ਇੰਦਰਜੀਤ ਜੀਰੇ ਕੇ। ਪਹਿਲਾਂ ਇੱਕੇ ਪਾਰਟੀ ਦੇ ਵਿੱਚ ਸੀ, ਜਦੋਂ ਅਲੱਗ-ਅਲੱਗ ਹੋ ਗਏ ਫਿਰ ਉਹ ਇੱਕ ਥਾਂ ਤੇ ਫਿੱਟ ਨਹੀਂ ਬੈਠੀਆਂ।
ਨਹੀਂ ਜੀ ਨਹੀਂ, ਅਸੀਂ 2007 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਸੀ।
ਜੀ।
ਠੀਕ ਹੈ ਜੀ, 2007 ਦੇ ਵਿੱਚ ਇਹਨਾਂ ਨੇ ਸਾਡੀ ਮਦਦ ਕੀਤੀ, ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਮੱਕੀ ਸਾਡੇ ਨਾਲ 2009 ਦੇ ਵਿੱਚ ਐਮਪੀ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਆ ਗਏ। ਉਸ ਤੋਂ ਬਾਅਦ ਇਹਨਾਂ ਨੇ ਜੁਆਇਨਿੰਗ ਕੀਤੀ, 2012 ਦੇ ਵਿੱਚ ਅਸੀਂ ਇਲੈਕਸ਼ਨ ਹਾਰ ਗਏ ਹਾਂ। ਉਸ ਤੋਂ ਬਾਅਦ ਇਹਨਾਂ ਨੂੰ 17 ਦੇ ਵਿੱਚ ਇਹਨਾਂ ਨੂੰ ਟਿਕਟ ਮਿਲ ਗਈ ਹੈ। ਇਹ ਨਹੀਂ ਕੋਈ ਹੈਗਾ ਕਿ ਮੱਕੀ ਇੱਕੋ ਮਿਆਂ, ਉਹ ਉਹਨਾਂ ਦੀ ਪਾਰਟੀ ਵੱਖਰੀ ਹੈ ਸਾਡੀ।
ਕੋਈ ਨਿੱਜੀ ਰੰਜਿਸ਼ ਹੈ ਤੁਹਾਡੀ?
ਨਾ ਜੀ ਨਾ, ਕਾਹਦੀ ਕੋਈ ਰੰਜਿਸ਼ ਹੋਣੀ।
ਹੁਣ ਲੋਕ ਕਹਿੰਦੇ ਕਿ ਇਹ ਲੀਡਰਾਂ ਦੀ ਲੜਾਈ ਨੇ ਆਮ ਲੋਕਾਂ ਦੇ ਸਿਰ ਪੜਵਾ ਦਿੱਤੇ। ਹੋਰ ਵੀ ਸੱਟਾਂ ਵੱਜੀਆਂ ਉੱਥੇ ਲੋਕਾਂ ਦੇ?
ਨਹੀਂ ਜੀ ਨਹੀਂ, ਸਾਡੇ ਬੰਦਿਆਂ ਦੀ ਵੀ ਵੱਜੀਆਂ ਜੀ ਸੱਟਾਂ, ਸਾਡੇ ਬੰਦੇ ਵੀ ਦਾਖਲ ਆ।
ਤੁਹਾਡੀ ਗੱਲ ਤਾਂ ਬਾਹਰ ਹੀ ਨਹੀਂ ਆਈ ਅਜੇ ਤੱਕ।
ਹਾਂਜੀ
ਤੁਹਾਡੀ ਗੱਲ ਤਾਂ ਚਰਚਾ 'ਚ ਹੀ ਨਹੀਂ ਆਈ ਕਿ ਤੁਹਾਡੇ ਬੰਦੇ ਨੇ ਸੱਟਾਂ 'ਚ ਵੱਜੀਆਂ।
ਬਈ ਜੀ, ਅਸੀਂ ਇਹਦੇ ਵਾਂਗੂ ਹੁਣ ਇਹ ਥੋੜਾ ਮੱਕੀ ਉਛਾਲੀ ਜਾਣਾ ਕਿ ਆਹ ਫਲਾਨੇ ਦੇ ਇੰਨੀ ਸੱਟ ਲੱਗ ਗਈ, ਜਿਨ੍ਹਾਂ ਦੇ ਕਿਹੜੀ ਸੱਟ ਲੱਗੀ ਹੈਗੀ ਉਹ ਆਦਾ ਟ੍ਰੀਟਮੈਂਟ ਕਰ ਆ ਰਹੇ ਆ। ਸਾਡੇ ਬੰਦੇ ਦੇ ਵੀ ਇਹਨਾਂ ਦੇ, ਸਾਡੇ ਬੰਦੇ 4 ਤੋਂ 5 ਬੰਦੇ ਇੰਜਰਡ ਹੈ।
ਕਿੰਨੇ ਬੰਦੇ ਇੰਜਰਡ ਦਾ? ਅੱਛਾ।
ਹਾਂਜੀ, ਇੱਕ ਕਿਹੜਾ ਮੁੰਡਾ ਕਿਹੜਾ ਟਰੈਕਟਰ ਵਾਲਾ ਕਿਹੜਾ, ਉਹਦੇ ਬਾਕੀ ਸਿਰ ਤੇ ਉਹਦੇ ਇੱਥੋਂ ਤੱਕ ਵੀ ਫਾਇਰ ਵੀ ਮਾਰੇ ਗਏ ਆ। ਮੈਂ ਕਿ ਕਿਹੜੇ ਟਰੈਕਟਰ ਤੇ ਫਾਇਰ ਵੀ ਵੱਜੇ, ਉਹਨੇ ਆਪਦੀ ਜਾਨ ਬਚਾ ਕੇ ਪਤਾ ਨਹੀਂ ਕਿਵੇਂ ਨਿਕਲਿਆ।
ਉਹ ਖੈਰ ਕਿੱਧਰੋਂ ਚੱਲੇ ਆ?
ਉਹ ਉਧਰੋਂ ਚੱਲੇ ਆ ਜੀ।
ਉਹ ਲਾਇਸੈਂਸੀ ਹਥਿਆਰ ਸੀ?
ਇਹ ਨਹੀਂ ਹੁਣ ਮੈਨੂੰ ਪਤਾ ਹੈਗਾ ਲਾਇਸੈਂਸੀ ਸੀ ਕਿ ਕਿਹੜੇ ਸੀ।
ਉਹ ਕਹਿੰਦੇ ਕਿ ਡੀਐਸਪੀ ਤੁਹਾਡੀ ਖੁਦ ਤੁਹਾਡੀ ਹੀ ਕਰ ਰਿਹਾ ਸੀਗਾ, ਰਾਜਾ ਵੜਿੰਗ ਪੰਜਾਬ ਪ੍ਰਧਾਨ, ਉਹਨਾਂ ਨੇ ਵੀ ਇੱਕ ਲਾਈਵ ਹੋ ਕੇ ਤੁਸੀਂ ਸੁਣ ਲਿਆ ਹੋਣਾ, ਉਹ ਵੀ ਉਹਨਾਂ ਨੇ ਵੀ ਕਿਹਾ
ਕੀ ਗੱਲ ਕਹੀ ਉਹਨਾਂ ਨੇ?
ਡੀਐਸਪੀ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਮਤਲਬ ਕਿ ਉਹਨਾਂ ਦਾ ਪੱਖ ਪੂਰ ਰਹੇ ਹੋ ਤੁਹਾਡਾ, ਕਿ ਜੀਰੇ ਸਾਹਿਬ ਤੇ ਜਿਹੜਾ ਜ਼ੋਰ ਲੱਗਦਾ ਲਾ ਲਓ, ਜੋ ਸਾਡੀ ਸਰਕਾਰ ਆਈ ਜਾਣੀ ਹੈ।
ਨਹੀਂ ਜੀ, ਇਹਦੇ 'ਚ ਜ਼ੋਰ ਲਾਉਣ ਵਾਲੀ ਕਿਹੜੀ ਗੱਲ ਹੈਗੀ ਹੈ? ਜੋ ਰਿਐਲਿਟੀ ਹੈ ਉਹ ਤੁਹਾਡੇ ਸਾਹਮਣੇ ਹੈ। ਜੇ ਮਤਲਬ ਕਿ ਉਹਨਾਂ ਦੀਆਂ ਵੀਡੀਓਜ਼ ਆ ਰਹੀਆਂ ਵਾ ਤੇ ਫਿਰ ਸਾਡੀਆਂ ਵੀ ਆਉਣੀਆਂ ਚਾਹੀਦੀਆਂ ਸੀ ਕੁਛ ਉਵੇਂ ਦੀ। ਅਸੀਂ ਤਾਂ ਸ਼ਾਂਤਮਈ ਨਾਲ ਆਪਦਾ ਇਲੈਕਸ਼ਨ ਕਰਾ ਰਹੇ ਹਾਂ, ਆਪਦੀ ਨੋਮੀਨੇਸ਼ਨ ਕਰਾ ਰਹੇ ਹਾਂ, ਆਪਦੇ ਵਰਕਰਾਂ ਨੂੰ ਕਹਿ ਰਹੇ ਹਾਂ, ਪਰ ਇਹਨੇ ਆਣ ਕੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਵਾ।
ਜਿਹੜੀ ਇੱਕ ਕਿਰਪਾਨ ਉਹਨਾਂ ਦੇ ਵੱਜਦੀ ਆ, ਜਿਹੜਾ ਉਹ ਮੱਥੇ ਤੇ ਜ਼ਖਮ ਹੁੰਦਾ, ਇੱਕ ਤਸਵੀਰ ਬਲੱਡ ਵਾਲੀ ਤੁਸੀਂ ਵੀ ਦੇਖੀ ਹੋਣੀ ਹੈ, ਉਹ ਤੁਹਾਡਾ ਨਾਂ ਆਉਂਦਾ Gurpreet Singh ਕਮਾਲ ਵਾਲਾ, ਤੁਸੀਂ ਹੋ?
ਕਮਾਲਗੜ੍ਹ।
ਕਮਾਲਗੜ੍ਹ ਤੁਸੀਂ ਹੋ ਜਿਨ੍ਹਾਂ ਤੇ ਇਹ ਇਲਜ਼ਾਮ ਲੱਗਦਾ ਕਿ ਤੁਸੀਂ ਸੱਟ ਮਾਰੀ ਹੈ। ਤੁਸੀਂ ਸੱਟ ਮਾਰੀ ਹੈ ਜੀ ਸਾਹਿਬ ਦੇ?
ਬਿਲਕੁਲ ਬਾਈ ਜੀ, ਮੈਨੂੰ ਸਾਬਤ ਕਰ ਦੇ, ਮੈਨੂੰ ਸਾਬਤ ਕਰ ਦੇ।
ਹਾਂ।
ਮੈਂ ਅੱਗੇ ਵੀ ਗੱਲ ਤੁਹਾਡੇ ਦੱਸਿਆ ਵੀ ਮੈਂ ਸੰਗਰਾਂਦ ਦੀ ਸੰਗਰਾਂਦ ਬਾਬਾ ਬੁੱਢਾ ਸਾਹਿਬ ਜਾਂਦਾ, ਮੈਂ ਵੀ ਜਾਣਾ ਜੀ ਉੱਥੇ।
ਹੂੰ
ਮੇਰੇ ਤੋਂ ਇਹਨੂੰ ਕਹੇ ਵੀ ਉੱਥੇ ਸਹੁੰ ਆ ਜੀ, ਜਾਂ ਇਹ ਦੇ ਦੇ ਜਾਂ ਮੈਂ ਦੇ ਦੇ।
ਹੂੰ
ਜੇ ਮੈਂ ਕਿਰਪਾਨ ਮਾਰੀ ਜਾਂ ਮੁੱਠਾ ਮਾਰਿਆ ਬਾਈ ਜੀ, ਕਿਰਪਾਨ ਨੇੜੇ ਵੱਜੀ ਹੈ ਨਾ।
ਹੂੰ
ਇਹ ਕਿਰਪਾਨ ਤੁਹਾਡੇ ਮਾਧਿਅਮ ਤੋਂ ਦੱਸ ਰਿਹਾ ਵੀ ਕਿਰਪਾਨ ਕਿਲੋਮੀਟਰ ਤੋਂ ਦੂਰੋਂ ਵੱਜ ਗਈ ਹੈ। ਮੈਂ ਕਾਗਜ਼ ਬਾਈ ਜੀ ਉਸ ਟਾਈਮ ਭਰ ਰਿਹਾ ਸੀ, ਬਿਲਕੁਲ ਮੇਰੇ ਹੱਥ ਕਿਰਪਾਨ ਨਹੀਂ, ਨਾ ਕੋਈ ਸੋਟਾ ਹੈਗਾ।
ਇਹਦੀ ਆਪਦੀ ਪਲੈਨਿੰਗ ਹੈ ਬਿਲਕੁਲ। ਇਹ ਆਪਦੇ ਉੱਥੇ ਲੜਾਈ ਦੇ ਮੂਡ ਦੇ ਵਿੱਚ ਆਇਆ ਵੀ ਜਾ ਕੇ ਜੋ ਆਦਾ ਉੱਥੇ ਮਾਹੌਲ ਖਰਾਬ ਕਰਨਾ ਬਾਈ ਜੀ।
ਤੇ Gurpreet ਨਾਲ ਕੋਈ ਨਿੱਜੀ ਰੰਜਿਸ਼ ਸੀ ਤੁਹਾਡੀ? ਪਹਿਲਾਂ ਕੋਈ ਲੜਾਈ ਹੋਈ ਹੋਵੇ ਜਾਂ ਤੁਸੀਂ ਕਿਤੇ ਕੋਈ ਧਮਕੀ ਦਿੱਤੀ ਹੋਵੇ ਜਾਂ ਇਦਾਂ ਦੀ ਕੋਈ ਗੱਲ ਹੋਵੇ ਵੀ ਤੁਹਾਡਾ ਨਾਮ ਆ ਰਿਹਾ?
ਬਿਲਕੁਲ ਬਾਈ ਜੀ, ਕੋਈ ਗੱਲ ਨਹੀਂ ਜੀ, ਇਹੋ ਜੀ ਇੱਕ ਪੁਆਇੰਟ ਦੀ ਵੀ ਕੋਈ ਗੱਲ ਨਹੀਂ ਜੀ ਹੈਗੀ ਵੀ ਕੋਈ ਮੇਰਾ ਕੋਈ ਇਹਦੇ ਨਾਲ ਰੌਲਾ ਨਹੀਂ, ਕੁਛ ਨਹੀਂ। ਪਤਾ ਨਹੀਂ ਇਹਦੇ ਕੀ ਦਿਮਾਗ 'ਚ ਗੱਲ ਚੱਲ ਰਹੀ, ਕੀ ਸਿਸਟਮ ਚੱਲ ਰਿਹਾ ਹੈਗਾ ਜੀ। ਵਧੀਆ ਸ਼ਾਂਤੀ ਮਾਹੌਲ ਨਾਲ ਇਲੈਕਸ਼ਨ ਚੱਲੀ ਜਾਂਦਾ ਜੀ, ਸਾਰੇ ਬੰਦੇ ਲਾਈਨ 'ਚ ਲੱਗ ਕੇ ਕਾਗਜ਼ ਭਰ ਰਹੇ ਜੀ। ਤੁਸੀਂ ਜਿੰਨੇ ਬੰਦੇ ਇਹਨਾਂ ਦੇ ਆ ਜੀ, ਸਾਰਿਆਂ ਕੋਲ ਹਥਿਆਰ। ਇੱਕ ਗੱਲ ਬਾਈ ਜੀ ਤੁਸੀਂ ਪੁੱਛਿਓ, ਜੇ ਕਿਤੇ ਇਹ ਪੁੱਛਿਓ ਵੀ ਤੁਸੀਂ ਕਾਗਜ਼ ਭਰਨ ਗਏ, ਫਾਈਲਾਂ ਕਿੱਥੇ ਤੁਹਾਡੀਆਂ? ਕਿ ਹਥਿਆਰ ਜਮ੍ਹਾਂ ਕਰਾ ਕੇ ਆਉਣੇ ਅੰਦਰ ਸਕੂਲ ਦੇ ਵਿੱਚ ਵੀ ਆ ਸਾਡੇ ਹਥਿਆਰ ਆ ਗਏ ਆ ਤੇ ਸਾਨੂੰ ਸਰਪੰਚ ਬਣਾ ਦਿਓ। ਸਾਡੇ ਬੰਦੇ ਕਾਗਜ਼ ਫਾਈਲਾਂ ਦੇ ਰਹੇ ਨੇ ਜੀ ਤੇ ਇਹਦੇ ਬੰਦੇ ਹਥਿਆਰ ਲੈ ਕੇ ਆ ਰਹੇ ਜੀ। ਫਿਰ ਮੇਰੇ ਹੱਥ ਤਲਵਾਰ ਵਿਖਾਈ ਗਈ, ਮੇਰੇ ਹੱਥ ਮੁੱਠਾ ਵਿਖਾਇਆ ਗਿਆ ਵੀ ਰਫਲ ਦਾ ਇਹਦੇ ਮਾਰੇ ਜੀ, ਉਹਦੇ ਸੱਟ ਫੇਟ ਲੱਗੀ, ਖੂਨ ਵਗਿਆ, ਤੇ ਮੈਨੂੰ ਕੋਈ ਫੋਟੋ ਵਿਖਾਓ, ਮੈਨੂੰ ਸਾਬਤ ਕਰ ਦਵੇ, ਮੈਂ ਉਹ ਚੀਜ਼ ਦਾ ਦੇਣਦਾਰ ਹਾਂ ਜੀ। ਕੋਈ ਵੀ ਫੋਟੋ ਮੈਨੂੰ ਵਿਖਾ ਦਿਓ, ਮੈਂ ਦੇਣਦਾਰ ਹਾਂ ਜੀ।
ਤੁਸੀਂ ਉਸ ਲੜਾਈ 'ਚ ਸੀ, ਲੜੇ ਹੋ?
ਬਿਲਕੁਲ ਨਹੀਂ ਜੀ, ਅਸੀਂ ਤਾਂ ਉਹਦੀ ਲਾਈਨ 'ਚ ਲਾ ਕੇ ਸ਼ਾਂਤੀ ਮਾਹੌਲ ਫਾਈਲਾਂ ਜਮ੍ਹਾਂ ਕਰਾ ਰਹੇ ਜੀ। ਪ੍ਰਸ਼ਾਸਨ ਇਹਨਾਂ ਨੂੰ ਰੋਕ ਰਿਹਾ ਜੀ। ਪ੍ਰਸ਼ਾਸਨ ਇਹਨਾਂ ਨੂੰ ਰੋਕ ਰਿਹਾ ਬਿਲਕੁਲ। ਜਿਹੜੀ ਗੱਲ ਟਰਾਲੀ ਵਾਲੀ ਕਹੀ ਵੀ ਇਹਨਾਂ ਪੱਥਰ ਜੋੜੇ ਕੀਤੇ ਆ, ਤੁਹਾਨੂੰ ਬਾਈ ਜੀ ਵੀ ਕਹਿ ਕੇ ਹਟੇ, ਜੇ ਮੰਨ ਲਓ ਸਾਡਾ ਮਤਲਬ ਪਲਾਨ ਹੁੰਦਾ, ਪਾਰਟੀ ਦਾ ਪਲਾਨ ਹੁੰਦਾ ਵੀ ਇਹਨਾਂ ਦੇ ਗਲ ਪੈਣਾ, ਤਾਂ ਅਸੀਂ ਦੋ ਬੰਦੇ ਕਦੋਂ ਵਿੱਚ ਹੁੰਦੇ ਜੀ? ਸਾਡੇ 50 ਬੰਦੇ ਵਿੱਚ ਹੋਣੇ ਤੇ ਅੱਗੇ ਕਿਵੇਂ ਆ ਜਾਂਦੇ? ਸਾਡੇ ਦਿਮਾਗ 'ਚ ਹੁੰਦਾ ਵੀ ਇਹਨੂੰ ਰੋਕਣਾ ਤੇ ਅੱਗੇ ਆ ਕਿਵੇਂ ਜਾਂਦੇ ਬਾਈ ਜੀ? ਇੱਕ ਪੈਸੇ ਦੀ, ਇੱਕ ਪੁਆਇੰਟ ਦੀ ਕੋਈ ਗੱਲ ਨਹੀਂ ਬਾਈ ਜੀ ਕਿ ਸ਼ਾਂਤੀ ਮਾਹੌਲ।
ਤੁਹਾਡੇ 'ਚ ਪਹਿਲਾਂ ਵੀ ਚੈਨੀ ਦਾ ਪਰਚਾ ਜਾਂ ਇਦਾਂ ਦਾ ਕੁਝ ਹੈਗਾ? ਉਹ 307 ਤੱਕ ਵਾਲੇ ਪਰਚੇ ਜਿਹੜੇ ਵਿੱਚ ਫਿਰਦੇ, ਤੁਹਾਡਾ ਨਾਮ ਲੈ ਰਹੇ ਹੋ?
ਬਿਲਕੁਲ ਬਾਈ ਜੀ, ਇਹਨਾਂ ਕੈਂਟ ਫਿਰੋਜ਼ਪੁਰ ਪਰਚਾ ਕਰਾਇਆ ਮੇਰੇ ਤੇ ਜੀ। ਮਦਈ ਵੇਖੋ ਕੌਣ ਮਰਾਇਆ ਜੀ, ਲਾਲੀ ਗੈਂਗਸਟਰ, ਜਿਹੜਾ ਅੱਜ ਤੋਂ 25 ਦਿਨ ਪਹਿਲਾਂ ਫਿਰੋਜ਼ਪੁਰ ਛਾਉਣੀ ਜੇਲ੍ਹ ਦੇ ਵਿੱਚ ਗੋਲੀ ਚੱਲੀ, ਉਹਦੇ ਚ ਮਾਰਿਆ ਗਿਆ ਜੀ ਉਹ ਬੰਦਾ। ਤੇ ਇਹ ਉਹਨਾਂ ਨੂੰ ਮਦਈ ਬਣਾ ਕੇ ਪਰਚਾ ਕਰਾਇਆ ਜੀ ਮੇਰੇ ਤੇ। ਤੁਸੀਂ ਇਹ ਦੱਸੋ ਵੀ ਚੈਨੀ ਦਾ ਮੇਰੇ ਤੇ ਪਰਚਾ ਲਾਇਆ ਜੀ, ਉਹਦੇ ਚੋਂ ਮੈਂ ਬੇਗੁਨਾਹ ਆਇਆ ਜੀ। ਮੈਂ 30 40 ਕਿੱਲਿਆਂ ਦਾ ਮਾਲਕ ਆ ਤੇ ਮੈਂ ਚੈਨ ਖੋਹੂੰਗਾ? ਤੁਸੀਂ ਇੱਕ ਗੱਲ ਦਾ ਜਵਾਬ ਲਓ ਜੀ ਵੀ ਮੈਂ ਚੈਨ ਖੋਹੂੰਗਾ ਜੀ? ਫਿਰ ਮੇਰੇ ਤੇ ਕਿਰਪਾਨ ਮਾਰਤੀ, ਮੇਰੇ ਤੇ ਮੁੱਠਾ, ਮੇਰੇ ਫੋਟੋ ਲਓ ਜੀ, ਕੋਈ ਪ੍ਰੂਫ ਤਾਂ ਲਵੋ। ਜੇ ਨਜਾਇਜ਼ ਬੋਲੀ ਜਾਣਾ, ਕਰੀ ਜਾਣਾ, ਉਹ ਗੱਲ ਦਾ ਕੋਈ ਹੱਲ ਥੋੜਾ ਹੈਗਾ ਬਾਈ ਜੀ। ਮੈਂ ਤਾਂ ਸਹੁਰਿਆਂ ਦੀ ਲੈਣਾ, ਮੇਰਾ ਬਾਬਾ ਸਾ ਸਵੇਰੇ ਉੱਠਣਾ, ਐਵੇਂ ਨਜਾਇਜ਼ ਆ ਕੇ ਹਸਪੀਟਲ ਪਏ ਹੋਏ, ਉੱਤੇ ਪਿਆ ਹੋਇਆ ਵੀ ਮੇਰੇ ਖੂਨ ਨਿਕਲ ਗਿਆ, ਮੇਰੇ ਸੱਟ ਵੱਜ ਗਈ।
ਉਹ ਬਲੱਡ ਫਿਰ ਕਿੱਥੋਂ ਆ ਗਿਆ ਤੁਸੀਂ ਕਰੇ?
ਬਾਈ ਜੀ, ਉਹ ਬਾਈ ਜੀ ਜਦੋਂ ਟਰਾਲੀ ਲੰਘੀ ਏ, ਉਹਨਾਂ ਦੇ ਬੰਦਿਆਂ ਨੇ ਟਰਾਲੀ ਦੇ ਜੋ ਟਰੈਕਟਰ ਦੇ ਫਾਇਰ ਵੀ ਮਾਰੇ, ਸੋਟੇ ਵੀ ਮਾਰੇ। ਜਿਹੜੇ ਬੰਦੇ ਉੱਤੇ ਸੀ ਉਹਦੇ ਬਚਾਅ ਵਾਸਤੇ ਉਹਨਾਂ ਜਵਾਬ ਦਿੱਤਾ, ਉਹ ਪੱਥਰ ਵੱਜਾ ਜੀ।
ਗੋਲੀ ਕਾਂਗਰਸ ਵਾਲੇ
ਮੇਰੇ ਕੋਲ ਬਾਈ ਜੀ ਵੀਡੀਓ ਆ, ਆਹ ਵੇਖੋ, ਇਹਦੇ ਵਰਕਰ ਕਹਿਣ ਡਏ ਜੀ, ਕਰੋ। ਆਹ ਵੇਖੋ ਜੀ, ਇਹਨਾਂ ਦੇ ਵਰਕਰ ਕਹਿ ਰਹੇ ਵੀ ਰੋੜਾ ਵੱਜਾ, ਰੋੜਾ ਵੱਜਾ। ਉਹ ਕਹਿੰਦੇ ਟਰਾਲੀ ਤੋਂ ਰੋੜਾ ਵੱਜਾ। ਤੇ ਕਿਰਪਾਨ ਕਿੱਥੋਂ ਆ ਗਈ ਬਾਈ ਜੀ? ਮੁੱਠਾ ਕਿੱਥੋਂ ਆ ਗਿਆ ਜੀ? ਬਿਨਾਂ ਗੱਲ।
ਟਰਾਲੀ ਤੁਸੀਂ ਤਾਂ ਨਹੀਂ?
ਬਿਲਕੁਲ ਬਾਈ ਜੀ, ਮੈਨੂੰ ਸਾਬਤ ਕਰੋ ਜੀ। ਤੁਸੀਂ ਸਾਰਾ ਕੁਝ ਬਾਈ ਜੀ ਛੱਡ ਦਿਓ, ਜਿਹੜਾ ਇਹ ਵੀਡੀਓ ਵਾਇਰਲ ਹੋ ਰਹੀ ਪੰਜਾਬ ਵਾਲੇ ਸਾਰੇ ਹਲਕੇ ਵੀ ਚੱਲ ਰਹੀ, ਪੰਜਾਬ ਵਾਲੇ ਚੱਲ ਰਹੀ ਵੀ Gurpreet ਕਮਾਲਗੜ੍ਹ ਨੇ ਕਿਰਪਾਨ ਮਾਰੀ, ਮੁੱਠਾ ਮਾਰਿਆ। ਤੁਸੀਂ ਇਹ ਗੱਲ ਦਾ ਸਾਬਤ ਕਰ ਦਿਓ ਜੀ, ਸਾਰੇ ਗੁਨਾਹਗਾਰ ਜੀ।
ਗੁਨਾਹਗਾਰ ਹਾਂ ਜੀ। ਤੁਸੀਂ ਜਦੋਂ ਇੱਕ ਸਾਬਤ ਕਰ ਦਿਓ ਜੀ, ਇੱਕ ਫੋਟੋ ਲਿਆ ਦਿਓ ਜਿਹੜੀ ਇਹਦੇ ਨੇੜੇ ਨਜ਼ਦੀਕ ਖੜੇ ਦੀ ਕਿਰਪਾਨ Gurpreet ਚਲਾ ਰਿਹਾ, ਸੋਟਾ ਚਲਾ ਰਿਹਾ, ਰੋੜਾ ਚਲਾ ਰਿਹਾ, ਤੁਸੀਂ ਸਾਬਤ ਕਰਾ ਦਿਓ ਜੀ।
ਕਟਾਰੀਆ ਸਾਹਿਬ, ਤੁਸੀਂ ਮੌਜੂਦ ਸੀ ਲੜਾਈ ਦੇ ਵਿੱਚ ਉਦੋਂ ਜਾਂ ਉੱਥੇ ਮੌਕੇ ਤੇ?
ਨਹੀਂ, ਮੈਂ ਤਾਂ ਜੀ ਲਾਈਨਾਂ ਚਲਵਾ ਰਿਹਾ ਸੀ ਸਾਰਿਆਂ ਨੂੰ। ਉਹ ਸਾਨੂੰ ਹਾਂ, ਮੈਂ ਉੱਥੇ ਸੀ, ਮੈਂ ਤੁਹਾਨੂੰ ਝੂਠ ਕਹਾਂ, ਮੈਂ ਉੱਥੇ ਸੀ।
ਉਹ ਹੈ ਸੀ ਉਂਝ ਉੱਥੇ? ਅੱਛਾ।
ਸਾਨੂੰ ਜਦੋਂ ਪਤਾ ਲੱਗਾ ਕਿ ਇਹ ਉੱਥੇ ਮੈਂ ਕੀ ਗੁੰਡਾਗਰਦੀ ਦਾ ਕੰਮ ਕਰ ਰਿਹਾ ਵਾ, ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਿਹਾ ਕਿ ਉੱਥੇ ਆਹ ਕੰਮ ਹੋ ਸਕਦਾ ਵਾ ਤੇ ਪੁਲਿਸ ਪ੍ਰਸ਼ਾਸਨ ਉੱਥੇ ਆ ਗਿਆ ਵਾ। ਅਸੀਂ ਆਵਦੇ ਬੰਦਿਆਂ ਨੂੰ ਸ਼ਾਂਤਮਈ ਨਾਲ ਉਹਨਾਂ ਨੂੰ ਕਿਹਾ ਕਿ ਬਾਈ ਜੀ, ਆਪਾਂ ਨਹੀਂ ਉੱਧਰ ਕਿਤੇ ਜਾਣਾ ਹੈਗਾ, ਆਪਾਂ ਸ਼ਾਂਤਮਈ ਨਾਲ ਆਵਦੇ ਆਵਦੇ ਕਾਗਜ਼ ਭਰਨੇ। ਸਾਡੇ ਬੰਦੇ ਸਾਰੇ ਇੱਧਰ ਸੀ, ਇਹ ਉੱਥੇ ਲਲਕਾਰੇ ਮਾਰਦੇ ਰਹੇ ਆ। ਉਹ ਪੁਲਿਸ ਨੇ ਹੀ ਮੈਂ ਕੀ ਕਿਹੜਾ ਲੜਾਈ ਦਾ ਐਡਾ ਵੱਡਾ ਮਾਹੌਲ ਬਣ ਗਿਆ ਕਿ ਪੁਲਿਸ ਨੇ ਉਹ ਆਵਦੀ ਪ੍ਰੋਟੈਕਸ਼ਨ ਲਈ ਜਾਂ ਕੁਝ ਵੀ ਹੈ, ਉਹਨਾਂ ਨੂੰ ਉੱਥੇ ਫਾਇਰਿੰਗ ਕਰਨੀ ਪਈ।
ਚਾਰ ਚੁਫੇਰੇ ਖਬਰਾਂ ਚੱਲੀਆਂ ਕਿ ਕਟਾਰੀਆ ਪਰਿਵਾਰ ਨੇ ਪੂਰੀ ਗੁੰਡਾਗਰਦੀ ਕਰਕੇ ਆਪਦੇ ਬੰਦੇ ਜਿਤਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਨਹੀਂ, ਹਾਲੇ ਤਾਂ ਕਾਗਜ਼ ਭਰਿੰਦੇ ਭਲਦੇ, ਹਾਲੇ ਕਿੱਥੋਂ ਜਿੱਤ ਗਏ ਜੀ?
ਕਹਿੰਦੇ ਕਿ ਉਹਨਾਂ ਦੇ ਕਾਗਜ਼ ਤੱਕ ਨਹੀਂ ਭਰਨ ਦਿੱਤੇ ਜਾ ਰਹੇ, ਮਤਲਬ ਗੱਲ ਤਾਂ ਫਿਰ ਇਦਾਂ ਹੀ ਆ ਰਹੀ ਹੈ ਸਾਹਮਣੇ।
ਅਸੀਂ ਤਾਂ ਕਹਿੰਦੇ ਪਏ ਤੁਸੀਂ ਐਂ ਕਰੋ, ਉਦਣ 4 ਤਰੀਕ ਨੂੰ ਕਿ ਨੋਮੀਨੇਸ਼ਨ ਹੋਣੀ ਇਹਨਾਂ ਦਾ, ਤੁਸੀਂ ਵੀ ਆ ਜਾਓ ਉੱਥੇ, ਨੋਮੀਨੇਸ਼ਨ ਭਰੋ, ਤੁਹਾਨੂੰ ਵੀ ਪਤਾ।
ਉਹ ਤਾਂ Zira ਸਾਹਿਬ ਵੀ ਕਹਿੰਦੇ ਪਏ, ਉਹ ਕਹਿੰਦੇ ਕਿ ਤੁਸੀਂ ਸਾਡੇ ਕਾਗਜ਼ ਭਰ ਲਓ ਤਾਂ ਟੱਕਰਾਂਗੇ ਮੈਦਾਨ ਦੇ ਵਿੱਚ, ਤੁਹਾਨੂੰ ਲੜ ਕੇ ਦਿਖਾਵਾਂਗੇ ਅਸੀਂ, ਜਿੱਤ ਕੇ ਵੀ ਵਿਖਾਵਾਂਗੇ।
ਤੇ ਆ ਜਾਓ, ਅਸੀਂ ਤਾਂ ਰੋਕਿਆ ਹੀ ਨਹੀਂ ਹੈਗਾ। ਮੈਂ ਕਹਿੰਦਾ ਅਸੀਂ ਕਦੋਂ ਰੋਕਿਆ? ਸਵੇਰੇ ਆ ਜਾਓ ਨਾ 4 ਤਰੀਕ, ਕਿਉਂਕਿ ਇਹਨਾਂ ਕੋਲ ਬੰਦੇ ਤਾਂ ਖੜੇ ਨਹੀਂ ਹੁੰਦੇ ਪਏ ਹੈਗੇ, ਸਾਡੇ ਬੰਦਿਆਂ ਨੂੰ ਦਬਕੇ ਮਾਰਦੇ ਪਏ, ਆਵਦੇ ਬੰਦੇ ਖੜੇ ਨਹੀਂ ਕਰਦੇ ਪਏ ਹੈਗੇ, ਲੋਕੀ ਇਹਨਾਂ ਨੂੰ ਜਵਾਬ ਦੇਈ ਜਾਂਦੇ ਆ। ਤੇ ਇਹਨਾਂ ਨੂੰ ਕਹਿੰਦੇ ਕਿਹੜੇ ਕੁਛ ਪਿੰਡਾਂ 'ਚ ਇਹਨਾਂ ਦੇ ਵਰਕਰ ਹੋਣਗੇ ਕਿ ਜਿਹੜੇ ਖੜੋਂਦੇ ਹੋਣਗੇ ਜਾਂ ਕੁਛ। ਅੱਜ ਅਸੀਂ ਤਾਂ ਸਾਰੇ ਪਿੰਡਾਂ ਦੇ ਵਿੱਚ।
ਤੁਸੀਂ ਕਹਿ ਰਹੇ ਕਿ ਵਰਕਰ ਨਹੀਂ ਖੜੇ ਹੋ ਰਹੇ, ਕਿ ਜਿਹੜਾ 1000 ਬੰਦਾ ਜਾਂ 500 ਬੰਦਾ ਉਹਨਾਂ ਦੇ ਨਾਲ ਆਇਆ, ਫਿਰ ਉਹ ਕਿੱਥੋਂ ਲੈ ਕੇ ਆ ਗਏ ਵਰਕਰ?
ਉਹ ਬਾਹਰ ਦੇ ਬੰਦੇ ਆ ਜੀ, ਕੋਈ ਕਦੋਂ ਮੋਗਿਓਂ ਆਉਂਦੇ ਪਏ, ਕੋਈ ਕੋਟੀ ਸਿੰਘੋਂ ਆਉਂਦੇ ਪਏ, ਕੋਈ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਬਣੇ, ਕੋਈ ਫਿਰੋਜ਼ਪੁਰੋਂ ਆਏ ਆ, ਸਾਰੇ ਸਾਨੂੰ ਪਤਾ।
ਜੀਰੇ ਹਲਕੇ ਦੇ ਨਹੀਂ ਗਏ?
ਜੀਰੇ ਹਲਕੇ ਦੇ ਵੀ ਹੋਣਗੇ ਕੁਛ, ਮੈਂ ਨਹੀਂ ਕਹਿੰਦਾ ਕਿ ਜੀਰੇ ਹਲਕੇ ਦੇ ਨਹੀਂ ਹੋਣਗੇ ਕੁਛ, ਜੀਰੇ ਹਲਕੇ ਦੇ ਵੀ ਹੋਣਗੇ।
ਤੁਸੀਂ ਕਹਿ ਰਹੇ ਹੋ ਕਿ ਬੰਦੇ ਬਾਹਰ ਤੋਂ ਲੈ ਕੇ ਆਏ?
ਬਿਲਕੁਲ, ਬਾਹਰੋਂ ਵੀ ਬੰਦੇ ਆਏ ਆ। ਹੁਣ ਮੈਨੂੰ ਇੱਕ ਇਹ ਗੱਲ ਦੱਸੋ, ਤੁਹਾਡੀ ਲੁਧਿਆਣੇ ਸ਼ਹਿਰ 'ਚ ਜਾਂ ਕਿਤੇ ਵੀ ਤੁਸੀਂ ਰਹਿੰਦੇ ਹੋ, ਉੱਥੋਂ ਮੈਂ ਕੀ ਨੋਮੀਨੇਸ਼ਨ ਹੁੰਦੀ ਹੈ, ਆਪਾਂ ਉੱਥੋਂ ਦੇ ਬੰਦੇ ਨੋਮੀਨੇਸ਼ਨ ਭਰਨ ਆਣਗੇ ਕਿ ਤੁਸੀਂ ਉੱਥੋਂ ਜਗਰਾਵਾਂ ਦੇ ਆ ਜਾਣਗੇ ਜੀ? ਇਹ ਤਾਂ ਹੈਗਾ ਨਾ। ਹੁਣ ਬਲਾਕ ਸਾਡੇ ਇੱਥੇ ਦੋ ਆ, Zira ਤੇ ਮਖੂ। ਜੀਰੇ ਦੇ ਵਿੱਚ ਮੈਂ ਕੀ ਨੋਮੀਨੇਸ਼ਨ ਚੱਲਦੀ ਪਈ ਆ ਤੇ ਬਲਾਕ ਮਖੂ ਦੇ ਬੰਦੇ ਕਾਹਦੇ ਲਈ ਇੱਥੇ ਆ ਰਹੇ ਆ? ਬਲਾਕ ਮਖੂ ਦੇ ਤੁਸੀਂ ਵੀਡੀਓਜ਼ ਦੇ ਵਿੱਚ ਦੇਖ।
ਉਹ ਇੱਥੇ ਆ?
ਹਾਂਜੀ।
ਉਹ ਇੱਥੇ ਆ?
ਉਹ ਇੱਥੇ ਨੋਮੀਨੇਸ਼ਨ, ਮਤਲਬ ਕਿ ਨੋਮੀਨੇਸ਼ਨ ਦਾ ਇਹਨਾਂ ਨੇ ਕੀ ਕਰੀ ਦਾ ਗੁੰਡਾਗਰਦੀ ਕਰਨ ਆਏ ਸੀ। ਤੁਸੀਂ ਉਹਨਾਂ, ਮੈਂ ਨਹੀਂ ਕੁਝ ਕਹੂੰਗਾ, ਤੁਹਾਡੇ ਕੋਲ ਤੁਹਾਡਾ ਮੋਬਾਈਲ ਹੈਗਾ, ਉਹਨਾਂ ਦਾ ਲਿੰਕ ਤੁਹਾਡੇ ਕੋਲ ਹੈਗਾ ਕੁਲਬੀਰ ਸਿੰਘ Zira ਦਾ, ਤੁਸੀਂ ਕੱਢੋ, ਲਾਈਵ ਕੱਢੋ, ਦੇਖੋ ਉਹਦੇ ਚ ਕੀ ਕੀ ਹੋ ਰਿਹਾ ਵਾ। ਹਥਿਆਰ ਕਿਹਨਾਂ ਦੇ ਹੱਥਾਂ 'ਚ ਹੈ, ਫਾਈਲਾਂ ਕਿਹਨਾਂ ਦੇ ਹੱਥਾਂ 'ਚ ਹੈ। ਤੁਹਾਨੂੰ ਸਾਰਾ ਕੁਝ ਆਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਊਗਾ ਜੀ।
Gurpreet, ਤੁਹਾਡੇ ਤੇ ਪਰਚਾ ਹੋਇਆ ਇਸ ਚੀਜ਼ ਦਾ ਫਿਰ ਕੱਲ?
ਨਹੀਂ ਜੀ, ਪਰਚਾ ਤਾਂ ਨਹੀਂ, ਮਤਲਬ ਉਹ ਤਾਂ ਹਸਪੀਟਲ ਪਏ, ਵੇਖੋ ਵੀ ਉਹਨਾਂ ਇਨਸਾਫ ਆਈ ਤਾਂ ਕਿਹਾ ਵੀ ਜੋ ਸਹੀ ਕੁਛ ਹੈਗਾ ਉਹ ਕਰ ਦੋ। ਵੀ ਜੇ ਇਸ ਗੱਲ ਦਾ ਪਰਚਾ ਹੁੰਦਾ ਪਿਆ, ਫਿਰ ਆਪਾਂ ਇਹ ਗੱਲ ਨੂੰ ਕੀ ਮੰਨਾਂਗੇ? ਮੈਨੂੰ ਦੱਸੋ ਜੀ। ਐਵੇਂ ਝੂਠੇ ਬੰਦੇ ਪਾ ਕੇ, ਆਪਦੇ ਆਪਦਿਆਂ ਦੇ ਫੈਰ ਮਰਾ ਕੇ, ਆਪ ਹੀ ਜੇ ਪੱਥਰ ਵੱਜਿਆ ਤੇ ਉਹਨੂੰ ਵੱਟ ਬਣਾ ਦੇਣਾ, ਉਹਨੂੰ ਕਿਰਪਾਨ ਬਣਾ ਦੇਣਾ ਜੀ। ਇਹ ਗੱਲ ਨੂੰ ਕੀ ਤੁਸੀਂ ਸਮਝੇ ਜੋਗੇ ਜੀ? ਮਤਲਬ ਇਹ ਗਲਤੀ ਸਾਰਾ ਕੁਝ ਕਰੀ ਜਾ ਰਿਹਾ ਜੀ। ਵੀ ਸਿਰਫ ਵਧੀਆ ਮਾਹੌਲ ਚੱਲ ਰਿਹਾ ਤੇ ਉਹਨੂੰ ਭੜਕਾ ਰਿਹਾ ਜੀ।
ਤੁਹਾਡੇ ਪਿੰਡ ਦੇ ਵਿੱਚ ਸੀ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਹੋਵੇ, ਕੱਲ ਨੂੰ ਗੱਲ ਨਿਕਲ ਕੇ ਆਵੇ, ਤੁਸੀਂ ਕਿਹਾ ਹੋਵੇ ਕਿ ਮੈਂ ਸਰਪੰਚ ਜਿੱਤਿਆ ਪਿਆ ਜਾਂ ਇਦਾਂ ਕੁਝ, ਉਸ ਚੀਜ਼ ਤੋਂ ਲੈ ਕੇ ਕੰਮ ਵਧਿਆ ਹੋਵੇ?
ਬਾਈ ਜੀ, ਇੱਕ ਵੀ ਬਿਆਨ ਮੇਰਾ ਲੀਕ ਹੋ ਜੇ, ਕੋਈ ਵੀ ਮੇਰਾ ਕਿਸੇ ਵੱਲੋਂ ਬਿਆਨਬਾਜ਼ੀ, ਮੈਂ ਉਸ ਚੀਜ਼ ਦਾ ਦੇਣ, ਮੈਂ ਖੁਦ ਖੜਾ ਜੀ, ਮੈਂ ਖੁਦ ਕਾਗਜ਼ ਭਰੇ ਆ ਜੀ।
ਤੁਸੀਂ ਖੁਦ ਖੜੇ ਹੋ?
ਇੱਕ ਵੀ ਮੇਰਾ ਬਿਆਨ ਨਿਕਲ ਗਿਆ ਜੇ, ਮੈਂ ਦੇਣਦਾਰ ਆ ਜੀ।
ਕਿਸੇ ਵੀ ਪਿੰਡ ਦੇ। ਮੇਰਾ ਤਾਂ ਵਧੀਆ ਦਾ ਪਿੰਡ, ਕੋਈ ਮਸਲਾ ਹੀ ਕੋਈ ਨਹੀਂ ਕਿਸੇ ਗੱਲ 'ਚ ਹੈਗਾ ਜੀ।
ਤੁਹਾਡੇ ਪਿੰਡ ਦਾ ਕੋਈ ਡਿਸਪਿਊਟ ਨਹੀਂ ਸੀ?
ਮਤਲਬ ਹੀ ਕੋਈ ਨਹੀਂ ਜੀ। ਚਲੋ ਉਹ ਤਾਂ ਜਿਹੜੇ ਕੋਈ ਵਾਦਾ ਆਪੋਜ਼ਿਟ ਪਾਰਟੀ ਭਰਦੇ ਕਰਦੇ, ਉਹ ਤਾਂ ਹੈਗਾ ਨਾ ਮੇਰੇ ਨਾਲ ਉਹਨਾਂ ਦਾ ਤਾਂ ਸਿਸਟਮ ਹੀ ਪਰਿਵਾਰ ਤਾਂ ਨਾ ਸਾਰਾ ਪਿੰਡ ਰਹਿੰਦਾ।
ਕੋਈ ਲੜਾਈ ਝਗੜਾ ਪਿੰਡ 'ਚ ਨਹੀਂ ਹੋਇਆ ਹੈਗਾ, ਜਿਹੜਾ ਵੱਡੇ ਪੱਧਰ ਤੇ ਫੈਲਿਆ ਹੋਵੇ?
ਮਤਲਬ ਬਿਲਕੁਲ ਹੀ ਨਹੀਂ। ਉਹ ਲੜਾਈ ਇਹਨਾਂ ਦੇ ਹੋਈ ਜੀ ਮੇਰੇ ਪਿੰਡ ਦੇ, ਮਤਲਬ ਜਿੱਦਣ ਇਲੈਕਸ਼ਨ ਹੈ ਜੀ ਨਹੀਂ, ਉਹ ਬੰਦੇ ਮਤਲਬ ਉੱਥੋਂ ਗੱਡੀ ਆ ਰਹੀ ਆ ਮੇਰੇ ਪਿੰਡ ਦੀ ਜੀ, ਉਹਨਾਂ ਆ ਕੇ ਕਿਤੇ ਰੌਲਾ ਰੱਪਾ ਪਾਇਆ, ਕੋਈ ਬੰਦੇ ਬਾਹਰ ਦੇ ਸੀ, ਉਹਨਾਂ ਨਾਲ ਗਲ ਪੈ ਗਏ ਜੀ। ਉਹਨਾਂ ਦੇ ਗਲ ਪੈ ਗਏ, ਉਹ ਗੱਡੀ ਉਦੋਂ ਹੀ ਵਾਪਸ ਲੈ ਕੇ ਚਲੇ ਗਿਆ ਜੀ। ਉੱਥੇ ਵੀ ਇਹਨੇ ਲਾਇਆ ਗਿਆ ਵੀ Gurpreet ਨੇ ਕਰਾਇਆ। ਉਸ ਗੱਲ ਦੇ ਵਿੱਚ ਵੀ Gurpreet ਹੋਵੇ, Gurpreet ਕੋਰੇ ਖੜਾ ਹੋਵੇ ਜਾਂ Gurpreet ਲਲਕਾਰਾ ਮਾਰਿਆ ਵੀ, ਆਪਾਂ ਉਹ ਵੀ ਚੀਜ਼ ਦਾ ਦੇਣਦਾਰ ਆ ਜੀ।
Gurpreet ਦੇ ਗੈਂਗਸਟਰਾਂ ਨਾਲ ਕੋਈ ਸੰਬੰਧ ਤਾਂ ਨਹੀਂ, ਜਿਹੜੀ ਚੀਜ਼ ਨਿਕਲ ਕੇ ਬਾਹਰ ਆ ਰਹੀ?
ਮਤਲਬ ਹੀ ਨਹੀਂ ਜੀ ਆਪ ਬਿਲਕੁਲ ਬਾਈ ਜੀ ਨਹੀਂ। ਤੁਸੀਂ ਇਹ ਦੱਸੋ ਜੀ, ਸੁੱਖ ਦੀ ਰੋਟੀ ਖਾਣ ਦੇ ਆਪਾਂ ਤੁਹਾਨੂੰ ਅੱਗੇ ਵੀ ਗੱਲ ਕਰਕੇ ਹਟੇ ਵੀ 30 40 ਕਿੱਲਿਆਂ ਦੇ ਮਾਲਕ, ਮੈਂ ਕੀ ਲੈਣਾ ਜੀ ਇਹ ਗੱਲਾਂ ਤੋਂ? ਆਦਾ ਸ਼ਾਂਤੀ ਮੋੜ ਪਾਰਟੀ ਨਾਲ ਜੁੜੇ ਆ, ਬਾਈ ਜੀ ਨਾਲ ਜੁੜੇ, ਕੋਈ ਫਰਕ ਹੀ ਨਹੀਂ ਜੇ ਗੱਲ 'ਚ ਹੈਗਾ। ਆਪਾਂ ਕੀ ਲੈਣਾ ਇਹਨਾਂ ਗੈਂਗਸਟਰਾਂ ਜਾਂ ਕੁਝ ਵੀ ਹੈਗਾ ਜੀ। ਜਾਂ ਤਾਂ ਹੋਵੇ ਨਾ ਵੀ Gurpreet ਭੁੱਖਾ ਨੰਗਾ ਵੀ ਇਹਦੇ ਕੋਲੇ ਕੁਝ ਨਹੀਂ ਹੈਗਾ ਜੀ, ਮੈਂ ਫਲਾਣੇ ਤੋਂ ਫਰੋਤੀ ਮੰਗਦਾ ਫਿਰ, ਮੈਂ ਫਲਾਣੇ ਤੋਂ ਫਰੋਤੀ ਮੰਗਦਾ ਫਿਰ, ਜਾਂ ਮੈਂ ਗੈਂਗਸਟਰਾਂ ਨਾਲ ਮੰਨ ਲਓ ਵੀ ਅੱਜ ਮੈਨੂੰ ਦੇ ਦੇ 20 ਲੱਖ, ਮੈਨੂੰ ਦੇ ਉਹਦੇ ਚੱਲ, ਮਤਲਬ ਹੀ ਬਾਈ ਜੀ ਨਹੀਂ ਹੈਗਾ। ਪਰਮਾਤਮਾ ਦਿੱਤਾ ਸਭ ਕੁਝ, ਆਦਾ ਸੁੱਖ ਲੈਣ ਦੇ ਆ ਜੀ। ਸ਼ਾਂਤੀ ਮਾਹੌਲ ਨਾਲ ਇਲੈਕਸ਼ਨ ਲੜਿਆ, ਕੋਈ ਇਸ ਗੱਲ 'ਚ ਫਰਕ ਨਹੀਂ, ਨਜਾਇਜ਼ ਸਭ ਕੁਝ ਕਰ ਰਿਹਾ ਜੀ ਸਾਡੇ ਤੇ।
ਜੀ ਕਟਾਰੀਆ ਸਾਹਿਬ, ਇੱਕ ਤੁਹਾਡੀ ਸ਼ਾਇਦ ਲੜਾਈ ਹੁੰਦੀ ਹੈ, ਤੁਹਾਡੇ ਪਿਤਾ ਜੀ ਕੱਲ ਇੱਕ ਇੰਟਰਵਿਊ 'ਚ ਜ਼ਿਕਰ ਕਰ ਰਹੇ ਸੀ ਕਿ ਮੇਰੇ ਗਲ ਪੈ ਸੀ, ਕਿਤੇ ਉਸ ਚੀਜ਼ ਦਾ ਬਦਲਾ ਤਾਂ ਨਹੀਂ ਕਿ ਤੁਸੀਂ ਆਪਦੇ ਵਰਕਰਾਂ ਨਾਲ ਹੀ ਲੈ ਲਿਆ ਹੋਵੇ?
ਬਾਈ ਜੀ, ਜੇ ਬਦਲਾ ਲੈਣਾ ਹੁੰਦਾ ਤੇ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਉਦੋਂ ਵੀ ਲੈ ਸਕਦਾ ਸੀ। ਐਡੀ ਘਟੀਆ ਰਾਜਨੀਤੀ ਨਹੀਂ ਅਸੀਂ ਕਰਦੇ ਹੈਗੇ।
ਅੱਛਾ।
ਹਾਂ, ਇਹ ਇਹਦਾ ਚਲੋ ਜਿੰਦੇ ਕੋਲ ਜਿਹੜੀ ਚੀਜ਼ ਹੁੰਦੀ ਹੈ ਉਹਨੇ ਉਹੀ ਸੋਚਣਾ ਹੁੰਦਾ ਵਾ। ਜੇ ਕੰਮ ਕਰਨਾ ਤਾਂ 3 ਸਾਲ ਤਾਂ ਪਹਿਲਾਂ ਤਾਂ ਕਰ ਦੇਣਾ ਸੀ।
ਮਤਲਬ ਤੁਸੀਂ ਉਹ ਚੀਜ਼ ਕੋਈ ਬਦਲੇ ਦੀ ਭਾਵਨਾ ਨਹੀਂ?
ਬਿਲਕੁਲ ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕਟਾਰੀਆ ਸਾਹਿਬ। ਇਹ ਸਨ Gurpreet Singh ਜਿੰਦੇ ਤੇ ਇਲਜ਼ਾਮ ਲੱਗਦੇ ਨੇ ਤੇ ਇਹ ਨੇ ਸ਼ੰਕਰ ਕਟਾਰੀਆ ਜਿਨ੍ਹਾਂ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ ਜਿਹੜੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗੀ ਹੈ। ਉਸ ਤੋਂ ਬਾਅਦ ਜਿਹੜੀ ਇੱਕ ਲੜਾਈ ਹੁੰਦੀ ਹੈ ਤੇ ਉਸ ਚੀਜ਼ ਦਾ ਜਿਹੜਾ ਪੱਖ ਆ ਬੜਾ ਆਪਦਾ ਰੱਖਿਆ, ਬੇਬਾਕੀ ਨਾਲ ਗੱਲਬਾਤ ਕੀਤੀ ਹੈ, ਸਾਡੇ ਨਾਲ ਮੌਜੂਦ ਸੀ। ਧੰਨਵਾਦ ਜੀ, ਸ਼ੁਕਰੀਆ।